ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਪਿਛਲਾ ਬੈਕਗ੍ਰਾਉਂਡ ਦੇਖ ਕੇ ਪਤਾ ਲੱਗਦਾ ਹੋਣਾ ਵੀ ਮਾਲਾ ਆਏ ਹੋਏ ਆ। ਸੋ ਤੁਹਾਨੂੰ ਯਾਦ ਹੋਣਾ, I think ਪਿਛਲੇ ਸਾਲ ਹਜੂਰ ਸਾਹਿਬ ਗਏ ਸੀਗੇ ਮੈਂ, ਮੰਮੀ, ਪਾਪਾ ਤੇ ਇੱਕ ਭੂਆ ਸੀਗੇ, ਅਮਰੀਕਾ ਤੋਂ ਆਏ ਹੋਏ ਸੀਗੇ, ਉਹਨਾਂ ਨੇ ਭੇਜਿਆ ਸੀ ਸਾਨੂੰ, ਅ ਇਕਬਾਲ ਕੌਰ ਭੂਆ। ਤੇ ਹੁਣ ਉਹ ਮਿਲਣ ਆਏ ਹੋਏ ਆ। ਉਹਨਾਂ ਦੀ ਬੇਟੀ ਦਾ ਹੈਗਾ ਅੱਜ ਬਰਥਡੇ ਤੇ ਸਰਦਾਰ ਜੀ ਕੇਕ ਲੈਣ ਚੱਲੇ ਆ। ਉਹ ਕਹਿੰਦੇ ਵੀ ਸੈਲੀਬ੍ਰੇਸ਼ਨ ਕਰਨੀ ਆ, ਆਪਾਂ ਮਾੜੀ ਮੋਟੀ ਕਰ ਲੈਂਦੇ ਆ। ਤੇ ਹੁਣ ਬਾਕੀ ਅੱਗੇ ਬੈਠੇ ਆ ਜੀ ਗੱਡੀ ਦੇ ਵਿੱਚ। ਠੀਕ, ਬੁਲਾਓ ਜੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਉਹ ਭਾਜੀ ਵੀ ਬੈਠੇ ਆ।
ਸਤਿ ਸ਼੍ਰੀ ਅਕਾਲ ਜੀ।
ਹਾਂ,
ਭਾਜੀ ਹੁਣੀ ਆਏ ਹੋਏ ਆ ਜੀ ਅੱਜ ਜਲੰਧਰ। ਜਲੰਧਰ ਕੋਲ ਪੈ ਜਾਂਦਾ ਭਾਜੀ ਆਪਣਾ ਪਿੰਡ ਰਾਹੋਂ,
ਨਹੀਂ, ਇਹ ਰਾਹੋਂ ਦੇ ਕੋਲ ਨਵਾਂ ਸ਼ਹਿਰ ਜ਼ਿਲ੍ਹਾ।
ਰਾਹੋਂ
ਹਾਂ, ਨਵਾਂ ਸ਼ਹਿਰ ਜ਼ਿਲ੍ਹਾ।
ਸ਼ਹੀਦ ਭਗਤ ਸਿੰਘ ਦਾ
ਹਾਂਜੀ,
ਠੀਕ ਹੈ, ਠੀਕ ਹੈ ਜੀ।
ਖਟਕੜ ਕਲਾਂ ਦੇ ਕੋਲ ਪੈਂਦੇ।
ਹਾਂਜੀ ਹਾਂ, ਤੇ ਭਾਜੀ ਹੁਣੀ ਆਏ ਹੋਏ, ਬੂਆ ਜੀ ਆਏ ਹੋਏ, ਭੂਆ ਜੀ ਉੱਪਰ ਬੈਠੇ ਆ।
ਸਭ ਨੇ ਤੁਹਾਨੂੰ ਪਤਾ ਕੋਲਡ ਡਰਿੰਕ ਪੀਣੀ ਹੈ, ਮੈਂ ਕਿਆ ਪੀਣਾ, ਮੈਨੂੰ ਉਹ ਲਿਆ ਦਿਓ।
ਤੇ ਗਲਾਸ ਵੀ ਚਾਚਾ ਜੀ ਦਾ ਫੋਨ ਆਇਆ ਤਾਂ ਹੁਣ ਕਹਿੰਦੇ ਵੀ ਗਲਾਸ ਵੀ ਲਿਆ ਹੋਇਆ।
ਹਾਂ ਹਾਂ ਹਾਂ, ਆਹੋ ਆਹੋ, ਲਿਆਇਓ,
ਤੇ ਹੁਣ ਚੱਲੀਏ ਜੀ ਫਿਰ ਕੇਕ ਲੈਣ।
ਜਾਇਓ। ਮੈਂ ਮਾੜਾ ਜਿਹਾ ਮਹਿਕਰਾਂ ਦੇ ਜਾ ਕੇ ਆਉਣਾ, ਉਹਨਾਂ ਨੂੰ ਵੀ ਬੁਲਾਇਆ।
ਤੇ ਅੱਛਾ ਹਾਂ, ਜਾਇਆ ਤੂੰ ਮਾਰਿਆ ਜਿਹੜਾ।
ਹਾਂ ਠੀਕ ਆ।
ਲਓ ਜੀ, ਪਹੁੰਚ ਗਏ ਲੱਖੀ ਬਾਈ ਕੋਲ। ਲਈਏ ਹੁਣ ਕੇਕ ਆਪਾਂ। ਤੇ
ਉਹ ਠੰਡਾ ਪੀਣਾ?
ਲਓ ਜੀ, ਹੋ ਗਈ ਇੱਧਰ ਐਂਟਰੀ। ਹੋ ਲੱਖੀ ਬਾਈ, ਕੀ ਹਾਲ ਹੈ ਜੀ?
ਠੀਕ ਵਧੀਆ ਵਧੀਆ।
ਠੀਕ ਬਾ ਠੀਕ ਆ ਜੀ, ਐਨ ਵਧੀਆ ਬਾਈ, ਵਧੀਆ, ਠੀਕ ਠਾਕ ਆ।
ਹੋਰ ਠੀਕ ਠਾਕ?
ਲਓ ਜੀ, ਤਾਜੀ ਬਰਫੀ। ਹੂੰ ਬਹਿ ਜਾ ਬਹਿ ਜਾ, ਹੋਈ ਪਈ ਐ। ਲੱਖੀ ਬਾਈ, ਕੇਕ ਲੈਣਾ ਯਾਰ।
ਇਹ ਮੈਂ ਦੇ ਦੇ ਮਾਰੇ।
ਕੇਕ ਦੋ ਕਿਲੋ ਦਾ ਲੈਣਾ ਜੀ ਆਪਾਂ।
ਉਹ ਵਾਲਾ ਦਾ ਆਰਡਰ ਬਣਾਉਂਦਾ ਹੁਣ ਕਿਲੋ ਵਾਲਾ।
ਅੱਛਾ, ਦੋ ਵਾਲਾ ਆਰਡਰ ਪਰੇ ਬਣਦਾ।
ਹਾਂ,
ਅੱਛਾ, ਕਿਲੋ ਵਾਲਾ ਫੇਰ ਏਦਾਂ ਕਰਦੇ ਆ, ਚਲੋ ਕਿਲੋ ਵਾਲੇ ਦੋ ਲੈ ਲੈਂਦੇ ਫਿਰ, ਹਨਾ?
ਕਿਲੋ ਵਾਲੇ
ਕਿਲੋ ਕਿਲੋ ਵਾਲੇ ਦੋ ਕਰ ਲੈਂਦੇ ਆ।
ਕਿਲੋ ਵਾਲਾ ਦੋ ਦੇ ਦਿੰਦੇ। ਹਾਂ,
ਕਿੱਧਰ ਪਏ ਜੀ ਕੇਕ?
ਇੱਧਰ ਦੇਖੇ ਵੀ, ਇੱਧਰ ਵੀ ਗਰਮੀ ਬਹੁਤ ਆ।
ਗਰਮੀ ਜ਼ਿਆਦਾ, ਹਾਂ ਠੀਕ ਆ, ਠੀਕ ਆ।
ਗਰਮੀ ਆ ਗਈ, ਇੱਧਰ ਸੇਫ ਆ।
ਅੱਛਾ, ਇੱਧਰ ਠੀਕ ਆ, ਡੱਬਿਆਂ 'ਚ ਰੱਖੇ ਵੇ ਆ।
ਇੱਧਰ ਹਾਂ, ਇੱਧਰ ਲਾ ਲਾ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂ,
ਆਹੋ, ਉਹ ਵਾਲੇ ਫਰਿੱਜ ਦਾ ਫਿਰ ਬਹੁਤ ਹੀ ਕੂਲਿੰਗ ਕਰਦੇ ਜੀ, ਹਨਾ?
ਉਹ ਫਿਰ ਹਾਂ, ਫਿਰ ਕੋਲਡ ਕੋਲਡ ਡਰਿੰਕ ਦਾ ਚੱਲੀ ਜਾਂਦਾ ਉਹ ਵਧੀਆ।
ਹਾਂ, ਠੀਕ ਆ, ਠੀਕ ਆ ਜੀ।
ਹਾਂ, ਹੁਣ ਆਉਣਾ ਕਿ ਵਾਪਸੀ ਲੈ ਆਣੇ?
ਹਾਂਜੀ, ਮਾਲਾ ਹੀ ਨਹੀਂ ਜਾਣੇ।
ਬਾਹਰੋਂ ਲੈ ਆਣੇ?
ਹਾਂ, ਉਹ ਬਾਹਰੋਂ ਆਏ ਵੇ ਭੂਆ ਜੀ, ਤੇ ਉਹਦਾ ਚੱਲੇ ਤੇ ਹੁਣ ਜਾਣ ਲੱਗੇ, ਉਹ ਕਹਿੰਦੇ ਵੀ ਬੇਟੀ ਦਾ ਬਰਥਡੇ ਆ ਅੱਜ, ਜਾਣ ਲੱਗੇ ਫਿਰ ਸਲਾਹ ਬਣ ਗਈ ਵੀ ਚੱਲ ਕੇਕ ਕੱਟ ਲੈਂਦੇ।
ਬਸ ਠੀਕ। ਅੱਛਾ ਅੱਛਾ ਅੱਛਾ, ਕੋਈ ਨਹੀਂ, ਕੋਈ ਨੀ।
ਹਾਂਜੀ ਹਾਂ ਭਾਜੀ, ਆ ਜਾਓ, ਦੇਖੋ ਮਾੜਾ ਜਿਹਾ।
ਲੈ ਤਿੰਨ ਪਏ ਆ, ਮਰਜ਼ੀ ਕਰ ਲਓ ਦੋ।
ਅੱਛਾ, ਤਿੰਨ ਹੈ।
ਹਾਂ, ਦੋ ਜਿਹੜਾ ਮਰਜ਼ੀ ਕਰ ਲਓ ਫਲਾਈਟ।
ਲਓ ਜੀ, ਕੇਕ ਭਾਈ ਤਿੰਨ ਹੈ। ਤੇ ਭਾਜੀ ਨੂੰ ਫੋਨ ਆਇਆ ਉੱਧਰ।
ਕੋਈ ਨਹੀਂ।
ਦੇਖਿਓ ਦੇਖਿਓ ਧਿਆਨ ਨਾਲ ਮਾੜਾ ਜਿਹਾ।
ਹੂੰ, ਮੈਂ ਕਹਿੰਦਾ ਐਂ ਕਰਦੇ ਆ, ਇੱਕ ਆਹ ਲੈ ਲੈਂਦੇ ਬਾਈ।
ਹੂੰ ਤੇ ਕਾ ਗੱਲ ਕਾ ਕਰਨਾ ਪਾਈਨਐਪਲ ਆ ਗੱਲ।
ਹੈਂ, ਇੱਕ ਉਹ ਕਰ ਦੋ, ਹਾਂ ਦੋ ਕਰ ਦੋ।
ਆ ਜਾਵੇ ਵਾਪਸੀ ਆਉਣੇ ਲਿਆਣਾ।
ਨਾ ਹੁਣੇ ਲੈ ਲੈ ਜਾਣੇ ਬਸ।
ਅੱਛਾ,
ਤੇ ਹਾਂ ਸੱਚ, ਸਮੋਸੇ ਵੀ ਲੈ ਕੇ ਜਾਣੇ ਯਾਰ, ਉਦੋਂ ਤੱਕ ਇਹਨੂੰ ਵਿੱਚੇ ਰੱਖ ਲਓ।
ਕੋਈ ਗੱਲ ਨਹੀਂ,
ਸਮੋਸੇ ਆਪਾਂ ਲਿਜਾਣੇ ਘੱਟੋ ਘੱਟ ਵੀ ਲੱਗੇ ਜਾਣੇ ਯਾਰ ਤੀਹ ਕੁ ਸਮੋਸੇ।
ਉਹ ਮੈਨੂੰ ਪੰਦਰਾਂ ਮਿੰਟ ਪਹਿਲਾਂ ਫੋਨ ਕਰ ਦੇ।
ਅੱਛਾ,
ਹਾਂ, ਵੀ ਕੱਢ ਦੋ ਸਮੋਸੇ।
ਹੂੰ, ਹੁਣੇ ਕੱਢ ਦੋ ਫਿਰ, ਕੋਈ ਨਾ ਅਸੀਂ ਬਹਿ ਜਾਂਦੇ ਦਸ ਮਿੰਟ।
ਤੈਨੂੰ ਸਮੋਸੇ ਨਾਲ ਲੈ ਜਾਣੇ
ਹਾਂ ਹਾਂ, ਨਾਲੇ ਹੀ ਹੁਣੇ ਲੈ ਜਾਣਾ ਸਾਰਾ ਕੁਝ, ਐਟ ਏ ਟਾਈਮ ਸਲਾਹ ਬਣੀ ਬਸ।
ਬਾਲ ਲਿਓ। ਅੱਛਾ
ਤੇ ਇਹਦਾ ਚੱਲੇ ਤੇ ਬਾਅਦ ਜਾਂਦੇ ਜਾਂਦੇ ਸਲਾਹ ਬਣ ਗਈ, ਕਹਿੰਦੇ ਕੇਕ ਕੱਟਣਾ।
ਅੱਛਾ,
ਹਾਂ ਕਰ ਦੋ ਬਾ, ਕੋਈ ਨਹੀਂ ਅਸੀਂ ਬਹਿ ਜਾਂਦੇ ਦਸ ਮਿੰਟ।
ਕੋਈ ਨਹੀਂ, ਮੈਂ ਕਰਾਉਂਗਾ।
ਤੀਹ ਕੁ ਸਮੋਸੇ ਕਰ ਦੋ, ਬਾਕੀ ਇੱਕ ਵਾਰ ਫੋਨ ਕਰ ਲੈਂਦੇ, ਪੁੱਛ ਲੈਂਦੇ ਉਹਨਾਂ ਨੂੰ।
ਚਲੋ, ਬੰਦੇ ਘੱਟ ਵੱਧ ਹੁੰਦਾ ਕਈ ਵਾਰ।
ਹਾਂ, ਕਈ ਵਾਰ ਘੱਟ ਵੱਧ ਹੋ ਜਾਂਦੇ ਬੰਦੇ। ਜਦ ਤੱਕ ਇਹਨਾਂ ਨੂੰ ਵਿੱਚੇ ਰੱਖ ਦੋ।
ਇਹ ਲੈ ਲਓ ਮਾੜੀ ਜਿਹੀ ਮਠਿਆਈ ਜੀ।
ਮਠਿਆਈ ਵੀ ਲੈਣੀ ਆ ਜੀ?
ਉਹ ਬੇਸਣ ਬਰਫੀ ਥੋੜੀ ਲੱਗਦੀ ਹੈ, ਲੈ ਲਓ ਕਿਲੋ।
ਕਿਹੜੀ? ਬੇਸਣ ਬਰਫੀ ਆਹ ਲੈ ਲੈਂਦੇ, ਕੋਈ ਨਹੀਂ।
ਇਹ ਵੀ ਵਧੀਆ ਲੱਗਦਾ, ਹਾਂਜੀ। ਹਾਂ, ਇਹ ਲੈ ਲਓ।
ਹਾਂਜੀ ਹਾਂ,
ਬਾਕੀ ਗਲਾਸ ਕਹਿੰਦੇ ਸੀ, ਉਹ ਵੀ ਲੈ ਲਓ।
ਗਲਾਸ ਵੀਹ ਕੁ ਵੀਹ ਕੁ ਲੱਖੀ ਬਾਈ ਗਲਾਸ ਦੇ ਦਿਓ ਡਿਸਪੋਜ਼ਲ ਹਨਾ।
ਕੋਈ ਨਹੀਂ ਬੰਦੇ, ਮੈਂ ਸਮੋਸੇ ਕਰਾ ਲਵਾਂ।
ਸਮੋਸਿਆਂ ਨੂੰ ਭਾਜੀ ਇਹ ਕਹਿੰਦੇ ਵੀ ਦਸ ਪੰਦਰਾਂ ਮਿੰਟ ਲੱਗ ਜਾਣੇ।
ਕੋਈ ਨਹੀਂ, ਕੋਈ ਨਹੀਂ, ਵੇਟ ਕਰ ਲਓ।
ਹਾਂਜੀ ਹਾਂ, ਵੇਟ ਕਰ ਲੈਂਦੇ, ਕੋਈ ਨਹੀਂ। ਤੇ ਲਓ ਜੀ, ਸਮੋਸੇ ਆਪਣੇ ਪੈ ਗਏ ਭਾਈ ਤਾਜ਼ੇ ਤਾਜ਼ੇ ਕੜਾਹੀ 'ਚ, ਤੇ ਕੁਛ ਇੱਧਰ ਪਏ ਆ, ਲੱਗਿਆ ਜਵਾਨ ਪਾਉਣ ਵਿੱਚ ਗਰਮਾ ਗਰਮ ਸਮੋਸੇ, ਨਾਲ ਆਪਾਂ ਲੈ ਜਾਣੀ ਮਠਿਆਈ। ਹੈਂ, ਸਮੋਸੇ ਲੱਕੀ ਬਾਈ ਕਹਿੰਦਾ ਜੇ ਕਿਤੇ ਪੰਦਰਾਂ ਕੁ ਮਿੰਟ ਪਹਿਲਾਂ ਫੋਨ ਕਰ ਦਿੰਦਾ, ਕਹਿੰਦਾ ਬਿੰਦੇ ਫੇਰ ਬੈਠਣਾ ਨਹੀਂ ਤਾਂ ਪੈਣਾ ਤੁਹਾਨੂੰ। ਮੈਂ ਕਿਹਾ ਭਾਈ ਸਾਡਾ ਪ੍ਰੋਗਰਾਮ ਐਟ ਏ ਟਾਈਮ ਬਣਿਆ, ਤੇ ਚਲੋ ਕੋਈ ਨਹੀਂ, ਦਸ ਮਿੰਟ ਵੇਟ ਕਰ ਲੈਂਦੇ ਆ, ਬਸ ਬਣੇ ਜਾਣੇ ਹੁਣ, ਦਸ ਕੁ ਮਿੰਟ ਲੱਗਣੇ ਨੇ। ਇੱਕ ਪੰਜ ਮਿੰਟ ਕਿੰਨੇ ਪਏ ਇਹਦੇ ਵਿੱਚ?
ਪੰਜ ਮਿੰਟ ਪੰਜ ਪੰਜਾਹ ਸਮੋਸੇ ਰਹਿਣੇ।
ਇਹਦੇ ਵਿੱਚ ਹੁਣ ਅੱਛਾ
ਸੱਠ ਸੱਠ ਸਮੋਸਾ ਜਾਂਦਾ ਜੀ।
ਸੱਠ ਪੈ ਜਾਂਦੇ ਇਹਦੇ ਚ। ਹੈਂ, ਬੱਲੇ ਤੇਰੇ ਬਾਪੇ, ਤਾਂ ਜਲਦੀ ਉਹ ਵਿਹਲਾ ਕਰ ਦੂੰਗਾ ਸਾਨੂੰ ਤੂੰ। ਠੀਕ ਆ ਠੀਕ, ਪੰਜ ਮਿੰਟ ਚ ਜਵਾਨ ਕਹਿੰਦਾ ਬਾਈ ਨਿਕਲ ਜਾਣੇ ਇਹ।
ਪੰਜ ਮਿੰਟ ਹੈ।
ਸੱਠ ਸਮੋਸੇ ਆ ਕਹਿੰਦਾ ਵਿੱਚ ਇਹਦੇ, ਸੱਠ ਪੈ ਜਾਂਦੇ ਆ ਹੁਣ, ਕਹਿੰਦਾ ਵੀ ਪੰਜਾਹ ਕੁ ਹੋਣੇ ਇਹਦੇ ਚ। ਤੇ ਬਾਕੀ ਇੱਧਰ ਸਮਾਨ ਭਾਈ ਸਾਰੇ ਹੀ ਮਨਚੂਰੀਅਨ, ਸਪਰਿੰਗ ਰੋਲ, ਬਰਗਰ ਹਨਾ, ਜੋ ਮਰਜ਼ੀ ਛਕੋ ਜੀ, ਵਧੀਆ ਨਾਲੇ ਐਨ ਇੱਕ ਨੰਬਰ ਚੀਜ਼ ਬਣਾਉਂਦੇ ਸਫਾਈ ਵਾਲੀ। ਤੇ ਲੋਕੇਸ਼ਨ ਹੈਗੀ ਬਾਈ ਦੀ ਝੱਲੀਆਂ ਗੁਰਦੁਆਰਾ ਸਾਹਿਬ ਆ ਜੀ ਸਾਹਮਣੇ, ਉਹਦੇ ਸਾਹਮਣੇ ਦੁਕਾਨ ਆਈ ਦਸ਼ਮੇਸ਼ ਸਵੀਟਸ। ਤੇ ਆ ਵੀ ਜਵਾਨ, ਕਿੱਦਾਂ ਹਾਲ ਆ?
ਠੀਕ ਹੈ ਜੀ।
ਠੀਕ ਆ। ਲਓ ਜੀ, ਲਿਖਤਾ ਲੱਕੀ ਬਾਈ ਨੇ ਨਾਮ ਗੁਰਨੀਤ, ਗੁਰਨੀਤ ਕੌਰ ਦੂਏ ਪਰ ਲਿਖ ਦਿੰਦੇ ਬਾਈ, ਮੈਂ ਕਹਿੰਦਾ ਹਨਾ
ਪੰਜਾਬੀ ਦੀ ਹੂੰ ਨਾ ਦੋਨਾਂ ਬਾਰੇ ਕਰੀ ਦੇ ਦੇਣਾ।
ਦੋਨਾਂ ਪਰ ਗੁਰਨੀਤ ਲਿਖ ਦੇਣਾ।
ਹੂੰ
ਠੀਕ ਆ।
ਸਮੋਸੇ ਵੀ ਸਾਡੇ ਹੋ ਗਏ ਤਿਆਰ ਤੇ ਕੇਕ ਵੀ ਸਾਡਾ ਰੈਡੀ ਆ, ਗਲਾਸ ਵੀ ਅਸੀਂ ਲੈ ਲਏ। ਕੋਲਡ ਡਰਿੰਕ ਦੀਆਂ ਲੈ ਲੈਂਦੇ ਦੋ ਕੁ ਬੋਤਲਾਂ ਹਨਾ ਭਾਜੀ?
ਲੈ ਲਓ।
ਕੋਲਡ ਡਰਿੰਕ ਵੱਡੀਆਂ ਬੋਤਲਾਂ ਕੱਢ ਲੈਂਦੇ, ਕੋਈ ਨਹੀਂ ਦੋ। ਤੇ ਕਿਹੜਾ ਲਈਏ ਜੀ? ਇੱਕ ਤਾਂ ਕੋਕ ਲੈ ਲੈਂਦੇ ਆ
ਅੱਛਾ ਜੀ।
ਤੇ ਬਾਕੀ ਤੁਸੀਂ ਦੇਖ ਲਓ ਕਿਹੜਾ ਲਈਏ ਹੋਰ।
ਜਿਹੜਾ ਮਰਜ਼ੀ ਲੈ ਲਓ।
ਇੱਕ ਆ ਸਪਰਾਈਟ ਕੱਢ ਲਓ।
ਸਪਰਾਈਟ ਹੀ ਲੈ ਲਓ, ਸਪਰਾਈਟ ਭੂਆ ਕੇ।
ਸਪਰਾਈਟ ਹੀ ਲੈ ਲਈਏ।
ਹੂੰ ਹੂੰ ਠੀਕ ਆ ਬਹੁਤਾ।
ਹਾਂ, ਦੋ ਹੋ ਗਈਆਂ ਹਨਾ। ਹਾਂਜੀ ਹਾਂਜੀ, ਬਹੁਤ ਆ। ਇੱਕ ਜੈਸ ਜੈਸਮੀਨ ਪੀਂਦੀ ਹੁੰਦੀ ਆ ਜੀ ਮਾਝਾ, ਇੱਕ ਮਾਝਾ ਲੈ ਲੈਂਦੇ ਆ, ਉਹ ਪੀਂਦੀ ਨਹੀਂ ਆ, ਉਹ ਵਾਈਫ ਆਫ ਪੀਂਦੀ ਨਹੀਂ ਜੀ, ਉਹ ਉਹ ਵੈਹੀ ਪੀਂਦੀ ਜੂਸ।
ਓਕੇ, ਸਹੀ ਆ।
ਹੋਰ ਕੁਝ ਕਰ ਲਓ ਜੀ ਯਾਦ। ਲਓ ਜੀ, ਦੂਜੇ ਕੇਕ ਤੇ ਵੀ ਲਿਖ ਹੋ ਗਿਆ ਨਾਮ ਗੁਰਨੀਤ ਕੌਰ।
ਹੈਲੋ, ਹਾਂਜੀ ਹਾਂਜੀ। ਆਉਣੇ ਵਾਲੀ ਗੱਡੀ ਤਾਂ ਦੱਸਿਆ, ਗੱਡੀ ਸਰਸੇ ਨਾਲ ਖਰਾਬ ਹੋ ਗਈ ਜੀ, ਪਾਣੀ 'ਚ ਖੜੀ ਗੱਡੀ ਜੀ। ਆ ਪੁੱਛ ਕੇ ਦੱਸਦਾ ਜੀ ਡਰਾਈਵਰ ਦੇ।
ਲਓ ਜੀ।
ਪਾ ਪਾਪਾ ਜੀ ਦਾ ਨੰਬਰ ਹੈਗਾ?
ਜਨਮ ਦਿਨ ਦੀ
ਹੈਂ?
ਕੱਲ ਨੂੰ ਜੀ ਮੇਰਾ।
ਅਰੇ ਕੱਲ ਤੇਰਾ ਤੇਨਾਂ ਵੀ ਐਡਵਾਂਸ ਤੇ ਵਧਾਈਆਂ।
ਉਹ ਅੱਗੇ ਨਿਬੜ ਜਾਂਦਾ ਤੇ ਵਿੱਚ ਲਿਖ ਲਾ।
ਬਸ ਤਿੰਨਾਂ ਸਾਰਿਆਂ ਦੇ ਵੇਟ ਦੇਣਾ ਤੁਹਾਡੇ, ਤਿੰਨਾਂ ਦਾ ਕਿਉਂ ਲੈ ਦੇਣਾ, ਨੂੰ ਕਹਿ ਦੇਣਾ ਆਪਾਂ ਹਨਾ।
ਆ ਸ਼ੁਭ ਦਾ ਵੀ ਬਰਥਡੇ ਆ, ਸ਼ੁਭ ਦਾ ਵੀ ਬਰਥਡੇ।
ਪੈਨ ਕਾ ਨਾਂ ਲਿਖਦੀ ਨਾਲ ਨਾਲ। ਨਹੀਂ ਚਲੋ, ਬੋਲ ਤਾਂ ਰਿਕਾਰਡ ਹੋ ਗਿਆ ਕਹਿਣ ਤੇ ਆਪਣਾ ਸੰਦੀਪ ਦਾ ਵੀ, ਜਗਤ ਮਾਤਾ ਦਾ ਵੀ ਤੇ ਗੁਰਨੀਤ ਕੌਰ ਦਾ ਵੀ ਅੱਜ ਭਾਈ ਅਸੀਂ ਹੈਪੀ ਬਰਥਡੇ ਲੱਗੇ ਮਨਾਉਣ।
ਸਰ ਫੀਲ ਫੀਲ ਕਰ ਲਓ।
ਸਾਡੀ ਭੈਣ ਇਕਬਾਲ ਕੌਰ ਬਾਹਰ ਤੇ ਆਈ ਹੋਈ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪ੍ਰਵਾਨ ਕਰ ਲਈ ਸਾਰੇ।
ਹੂੰ ਹੂੰ
ਤੇ ਅੱਜ ਇੱਕ ਸੁਪਨੇ ਜੇ ਵਾਂਗੂ ਲੱਗ ਰਿਹਾ ਵੀ ਭੈਣ ਸਾਡੇ ਕੋਲ ਆ ਗਈ, ਦਿੱਤਾ ਇਹਨੇ ਸਰਪ੍ਰਾਈਜ਼ ਹੈ ਸਾਨੂੰ ਆ ਕੇ। ਕਰ ਵੀ ਰਾਜਾ ਓਏ।
ਮਹਿਕ ਨੂੰ ਕਹਿੰਦਾ ਜੇ ਤਾਂ ਆਉਂਦਾ ਹੁੰਦਾ।
ਭਾਬੀ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੂੰ।
ਸਾਡੀ ਅੱਜ ਗੁਰਨਾਮ ਦਾ
ਹਾਂ ਹਾਂ, ਹੁਣ ਨਹੀਂ ਗੱਲ ਹੈ।
ਕੋਈ ਨੀ, ਕੋਈ ਨੀ, ਬੈਠ
ਹੈ, ਉਹਦੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਆ।
ਹਾਂ, ਕਾਹਦਾ?
ਵੀ ਆਈ ਭੈਣ ਮਿਲਣ।
ਵੀ ਭੈਣ ਮਿਲਣ ਆ ਗਈ ਹੈ।
ਭੈਣ ਵੀ ਮਿਲਣ ਆਈ ਆ।
ਹਾਂ,
ਇਹਨੇ ਇਹਨੇ ਸਾਨੂੰ ਬਹੁਤ ਸਾਡਾ ਵੀ ਬਹੁਤ ਮੌਕਾ ਆ ਮਾਣ।
ਨਹੀਂ ਚਲੋ ਠੀਕ।
ਉਹ ਇੱਕ ਸਾਨੂੰ ਰੇਹੜੀ ਲੈ ਕੇ ਦਿੱਤੀ, ਇੱਕ ਸਾਨੂੰ ਫਰਿੱਜ ਲੈ ਕੇ ਦਿੱਤਾ ਭੈਣ ਨੇ।
ਅੱਛਾ, ਯਾਦ ਹੈ।
ਕੋਈ ਨਾ, ਕੋਈ ਨਾ, ਠੀਕ ਹੈ।
ਅੱਛਾ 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 ਅੱਛਾ, ਹਾਂ, ਉਹ ਪਿੱਛੇ ਸੇ ਫੋਟੋ ਤੋਂ ਯਾਦ ਆ। ਠੀਕ ਠੀਕ ਹੈ, ਠੀਕ ਹੈ, ਉਹ ਤੇਰੇ ਦਿਨ ਯਾਦ ਆ ਭੈਣੇ, ਲੈ ਹੁਣ ਵੀ ਚਾਹੀਦਾ ਭਾਬੀ ਯਾਦ।
ਯਾਦ ਆ ਨਾ ਮੇਰੇ, ਯਾਦ ਆ ਨਾ? ਹਾਂ, ਯਾਦ ਆ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਕਹਿੰਦਾ ਤੂੰ?
ਪਰਮਾਤਮਾ ਰੱਖੇ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ। ਸਰਪ੍ਰਾਈਜ਼ ਐਸਾ ਹੋ ਗਿਆ ਜਾਂ ਥੱਲੇ ਗੱਡੀ ਰੁਕੀ ਆ ਕੇ ਉਹ ਮੈਨੂੰ ਭਾਜੀ ਨੇ ਹੱਥ ਜਾ ਮਾਰਿਆ, ਮਾਂ ਬਾਈ ਕੋਈ ਰਸਤਾ ਰਸਤਾ ਭੁੱਲ ਗਿਆ ਕੋਈ ਬੰਦਾ।
ਹੂੰ।
ਹਾਂ ਚੱਲ ਭੈਣ ਨੇ ਜਾ ਕੇ ਕਹਿੰਦਾ ਮੈਂ ਲਕਵਾਰ ਕੌਰ, ਮੈਂ ਕਦੇ ਉਹ ਮਾ ਉਹ ਆਦਾ ਕਿ ਜੋ ਸਰਪ੍ਰਾਈਜ਼ ਐਦਾ ਹੋਗਾ ਵੀ ਸੋਚਿਆ ਵੀ ਨਹੀਂ ਤਾਂ ਦਿਮਾਗ 'ਚ ਐ ਸਰਪ੍ਰਾਈਜ਼।
ਮੰਮੀ ਘਰੇ
ਇੱਕ ਤਾਂ ਹੁੰਦਾ ਬੰਦੇ ਹੋਰ ਕਿਆ, ਇੱਕ ਤਾਂ ਹੁੰਦਾ ਵੀ ਭ- ਭੈਣ ਆਉਂਦੀ ਤਾਂ ਪਿਛਲੇ, ਮੈਂ ਕਹਿੰਦਾ ਜੈਸਮੀਨ ਦੇ ਵਿਆਹ ਦੀ ਆਉਂਦੀ ਆ
ਚੱਕਰ ਖਾ ਕੇ ਗਿਰਨੇ ਦਾ ਸਰਪ੍ਰਾਈਜ਼।
ਆਉਂਦੀ ਆ, ਆ ਗਈ, ਆ ਗਈ।
ਵੀ ਮੈਂ ਆ ਗਈ, ਅੱਜ ਆਈ, ਕੱਲ ਆਈ।
ਲੈਂਡ ਅੱਜ ਹੋਏ ਆ ਇਹ।
ਉਹ ਬ- ਬਸ ਸਰੀਰਕ ਥੋੜਾ ਜਿਹਾ ਸਰੀਰਕ ਪਰੇਸ਼ਾਨੀਆਂ ਕਰਕੇ ਅਹ, ਪਹੁੰਚ ਨਹੀਂ ਹੋਇਆ, ਪਰ ਅੱਜ ਪਹੁੰਚ ਗਏ।
ਹਾਂ ਹਾਂ, ਪਹੁੰਚ ਗਏ ਜੀ, ਪਹੁੰਚ ਗਏ।
ਕੱਲ ਲੈਂਡ ਕਰੇ ਅਹ, ਆਪਣੇ ਕਿ ਉੱਥੇ ਜਿੱਥੇ ਵੀ ਇਹਨਾਂ ਨੇ ਪਹੁੰਚਣਾ ਤਾਂ ਅੱਜ ਉਰੇ ਪਹੁੰਚ ਗਏ ਸਾਡੇ ਕੋਲ।
ਚੱਲ ਜੀ, ਪਹੁੰਚ ਗਏ ਬਸ।
ਪਿਆਰ ਆ।
ਇਹ ਤਾਂ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨਾਂ ਨੂੰ ਵੀ ਸਪੈਸ਼ਲ ਬੁਲਾ ਲਿਆ ਭਾਈ, ਥੋੜੀ ਜ਼ਿਆਦਾ ਨੇੜਤਾ ਸਾਡੇ ਨਾਲ ਤੇ ਭੈਣ ਨੇ ਜੈਸਮੀਨ ਨਾਲ ਬਣਾ ਲਈ।
ਹੂੰ। ਨਾ
ਹੂੰ,
ਡੇਲੀ ਟੂ ਰੂਟੀਨ ਦੇ ਵਿੱਚ ਇਹ ਆਪਸ ਦੇ ਵਿੱਚ ਗੁਫ਼ਤਗੂ ਕਰਦੇ ਰਹਿੰਦੇ ਨੇ, ਗੁਫ਼ਤਗੂ ਮਤਲਬ
ਸੁੱਖ
ਹੋਰ ਕੀ ਆ।
ਫੋਨ ਤੇ।
ਸੁੱਖ
ਮੈਂ ਜਹਾਜ਼ ਚੜ ਗਈ, ਮੈਂ ਆ ਗਈ, ਇਹ ਨੀ ਦੱਸਿਆ ਬਸ ਕਿੱਥੇ ਆ ਗਈ। ਚਲੋ ਕੋਈ ਨਾ।
ਇਹ ਗੱਲ ਹੈਗੀ ਹੈ। ਜਵਾਕ ਵੀ ਬੈਠੇ ਆ ਜੀ।
ਜਵਾਕ ਲੈ ਆਪਣੇ ਮਾਰੀ ਮਾਰੀ।
ਹਾਂ ਹੈਂ
ਟਿਊਸ਼ਨ ਦਾ ਪਤਾ, ਟਿਊਸ਼ਨ ਤੇ ਬੁਲਾਇਆ ਸਪੈਸ਼ਲ।
ਹਾਂ, ਭੈਣ ਕਹਿੰਦੀ ਸੀ ਜਵਾਕਾਂ ਨੂੰ ਬੁਲਾਓ, ਸਾਰੇ ਸਾਰੇ ਪਰਿਵਾਰ ਦੇ ਸਾਰੇ ਬਲੌਗ ਦੇਖਦੀ ਹੈ ਇਹ, ਤੇ ਇਹਦੀ ਨੇੜਤਾ ਸਾਡੇ ਨਾਲ, ਗੂੜਤਾ, ਜਿਹੜਾ ਪਿਆਰ ਮੁਹੱਬਤ ਆ ਕਾਫੀ ਵਧਿਆ ਹੋਇਆ, ਤੇ ਤਾਂ
ਰੀਤ
ਹੂੰ
ਹੀ ਸਾਡੇ ਨਾਲ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਰਹਿੰਦੇ ਆ ਇਹ।
ਐ ਨਹੀਂ ਕਰ ਕਰਦੇ।
ਹੂੰ, ਚਲੋ ਫਿਰ।
ਤੇ ਅੱਜ ਆਏ ਆ, ਬੜੀ ਖੁਸ਼ੀ ਹੋਈ ਸਾਡੇ ਮਨ ਨੂੰ, ਮਤਲਬ ਉਹ ਖੁਸ਼ੀ ਨੂੰ ਬਿਆਨ ਨਹੀਂ ਕਰਿਆ ਜਾ ਸਕਦਾ
ਹਾਂ
ਨਾ ਕਰ।
ਵੀ ਉਹ ਕਿ- ਕਿਵੇਂ ਕਹੀਏ, ਵੀ ਉਹ ਸ਼ਬਦ ਹੀ ਨਹੀਂ ਬਣ ਰਹੇ ਹੈਗੇ ਜਿਹੜੇ ਬੋਲਣੇ ਚਾਹੀਦੇ ਸਾਨੂੰ। ਤੇ ਅੱਜ ਇਹਨਾਂ ਦੀ ਬੇਟੀ ਦਾ, ਹਾਂ,
ਚਲੋ ਆ ਆ ਖੁਸ਼ੀ ਤਾਂ ਹੀ, ਇੱਕ ਮਿੰਟ, ਆ ਖੁਸ਼ੀ ਵੀ ਤਾਂ ਹੀ ਮਨਾ ਰਹੇ ਆ, ਸਾਡੀ ਭਾਣਜੀ ਦਾ ਹੈਗਾ ਜੀ ਅੱਜ ਬਰਥਡੇ ਹੈ।
ਹੈਪੀ ਬਰਥਡੇ
ਫਿਰ ਪ੍ਰਮਾਤਮਾ ਭਾਈ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਉਹਨੂੰ
ਹਾਂ,
ਬਖਸ਼ੇ, ਦੇ ਅਰੋਗਤਾ
ਹੂੰ,
ਹੈ ਜਿਹਦੇ ਵੀ। ਹਾਂ
ਬਖਸ਼ੇ ਹੈ ਨਾ,
ਅੱਛਾ, ਹਾਂ
ਹਾਂ,
ਆਪਣੀ ਜ਼ਿੰਦਗੀ 'ਚ ਖੁਸ਼ ਰਹੇ, ਚੜ੍ਹਦੀਆਂ ਕਲਾਂ 'ਚ ਰਹੇ ਹੈ ਨਾ।
ਹਾਂ, ਰਹੇ ਵਾ ਚਲਾ ਰਹੇ ਮਹਾਰਾਜ ਦੁੱਖ ਦੇ
ਹਾਂ, ਸਾਰੀਆਂ ਖੁਸ਼ੀਆਂ ਉਹਦੀ ਝੋਲੀ 'ਚ ਪਾਵੇ ਮਾਲਕ।
ਵੈਸੇ ਜੇ ਜਿਹੜੀ ਕੰਟਰੀ 'ਚ ਹੈਗੇ ਆ, ਉੱਥੇ ਤਾਂ
ਦੁੱਖ ਦੇ ਵਿੱਚ ਤੇ ਦੂਰ ਰੱਖੇ ਪਰਮਾਤਮਾ।
ਹਾਂ,
ਚੜ੍ਹਦੀ ਕਲਾ 'ਚ ਰਹਿਣਾ ਉਹਨਾਂ ਨੇ।
ਹਾਂ
ਸਾਰੀਆਂ ਖੁਸ਼ੀਆਂ ਮਿਲੇ ਉਹਨੂੰ ਉਹਦੇ ਵਿੱਚ ਆਪਣੇ ਜੀਵਨ ਦੇ ਵਿੱਚ।
ਪਰ ਤਾਂ ਸਟਰਗਲਰ ਲਾਈਫ ਹੈ,
ਹਾਂ,
ਹਾਂ, ਸਟਰਗਲ ਤਾਂ ਕਰਨਾ ਪੈਣਾ ਉੱਥੇ
ਸਟਰਗਲ ਸਟਰਗਲਰ ਲਾਈਫ ਹੈ ਇੱਥੇ।
ਕਰਨਾ ਹੀ ਹਰ ਇੱਕ ਨੇ ਕਰਨਾ।
ਤਾਂ, ਸਟਰਗਲ ਹੈਗੀ ਆ।
ਹਾਂ, ਉਹ ਬਹੁਤ ਔਖੀ ਆ।
ਉਹ ਲਾਈਫ ਤਾਂ ਜਿਹੜੀ ਹੈਗੀ ਹੈ, ਉਹਦੇ ਵਿੱਚ ਸਟਰਗਲ ਤਾਂ ਬਣਦਾ ਹੀ ਹੈ।
ਹੂੰ, ਪਰ ਭੂਆ ਜੀ ਮਿਸ ਵੀ ਬਹੁਤ ਕਰ ਰਹੇ ਆ ਅੱਜ ਉਹਨਾਂ ਨੂੰ। ਦੋ ਤਿੰਨ ਵਾਰ ਕਹਿ ਲਿਆ ਮੈਨੂੰ ਅੱਜ ਫੋਨ ਹੈ ਅਰਲੀ ਮਾਰਨਿੰਗ ਛੇ ਦੋ ਵਜੇ।
ਹਾਂ,
ਕੋਈ ਨਹੀਂ।
ਇੱਧਰ ਆ ਵੀ ਐਡੀ ਬੜੀ ਫੈਮਿਲੀ ਹੈ ਇਹਨਾਂ ਦੀ, ਇਹਦੀ ਖੁਸ਼ੀ ਵੀ ਹੈਗੀ ਹੈ ਤੇ
ਹਾਂ
ਹੂੰ,
ਉਹ ਵੀ ਚਲੋ ਵਿੱਚ ਹੈਗਾ।
ਹਾਂ
ਹਾਂ, ਹੁੰਦਾ ਹੀ ਆ। ਹਾਂ
ਲੇਕਿਨ ਥੋੜਾ ਜਿਹਾ ਕਿ ਛੱਡਣਾ ਵੀ ਪੈਂਦਾ ਜੇ ਬੜੀ ਖੁਸ਼ੀ ਲੈਣੀ ਹੈ ਕਿਤੇ ਜਾਂ ਕੁਛ ਹੈ ਨਾ, ਮਾੜਾ ਮੋਟਾ ਕਰਨਾ ਪੈਂਦਾ ਸਾਰਾ ਕੁਛ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂ। ਚਲੋ ਬੱਚੋ,
ਕੱਟੋ।
ਹਾਂ,
ਉੱਠੋ, ਕੇਕ ਕੱਟੋ। ਆਪਣੀ ਦੀਦੀ ਦੇ ਨਾਲ ਦਾ ਕੇਕ ਕੱਟੋ ਸਾਰੇ ਇਕੱਠੇ ਹੋ ਕੇ। ਚਲੋ ਆ ਜਾਓ।
ਚੱਲ ਭੈਣ, ਤੁਸੀਂ ਨਾਲ ਹੋ ਜਾਓ।
ਹਾਂ,
ਉਹ ਖੜ ਜਾ ਤੂੰ,
ਉਹ ਖੜ ਜਾ ਬਾਪੂ, ਖੜ ਜਾ।
ਉਹਨੇ ਮੂੰਹ 'ਚ ਪਾ ਲਿਆ ਹੁਣ, ਇੱਕ ਹੱਥ ਰਹਿਣ ਦੇ
ਇਹ ਨਹੀਂ ਪਾਉਣਾ, ਇਹ ਨਹੀਂ ਕੱਟਣਾ, ਇਹਦੇ ਨਾਲ ਕੱਟਾਂਗੇ।
ਆ ਗਿਆ ਚੱਕ।
ਉਹਦੇ। ਹਾਂ, ਇਹ ਯੂਜ਼ ਨਹੀਂ ਕਰਨਾ ਬੇਟਾ।
ਆ ਦੇ ਦੇ ਮੈਨੂੰ, ਮੂੰਹ ਚ ਨਾ ਪਾਈ ਹਜੇ ਨਾ ਪਾਈ।
ਸੁਣਦੇ ਨਹੀਂ ਜੀ, ਬੜੇ ਸਾਹਮਣੇ ਤੇ ਲੋ।
ਆ ਦੇ, ਹਜੇ ਨਹੀਂ, ਹਜੇ ਕਰਮ, ਹਜੇ ਨਹੀਂ।
ਹਾਂ, ਚਲੋ ਵੀ ਹੋ ਜੋ ਵੀ।
ਇਹ
ਹੈਪੀ ਬਰਥਡੇ ਗੁਰਨੀਤ ਕੌਰ ਗਰੇਵਾਲ।
ਇੱਕ ਤੁਸੀਂ ਕੱਢ ਦਿਓ, ਇੱਕ ਤੁਸੀਂ ਕੱਢ ਦਿਓ। ਹਾਂ, ਚੱਲ ਚੱਲ ਚੱਲ।
ਗਰੇਵਾਲ ਆ ਭੈਣ ਦਾ ਪੁੱਤ ਕੰਗ।
ਗਾਣਾ ਕੰਗ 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 ਕੰਗ, ਗੁਰਨੀਤ ਕੌਰ ਕੰਗ।
ਹੌਲੀ ਹੌਲੀ। Happy birthday
Birthday
Happy birthday Gurneet Kaur. ਇੰਨਾ ਹੋ ਜਾ, ਇੱਧਰ ਨੂੰ ਕੱਟ ਦੋ। Happy birthday
to you. ਉਹ ਕੀ ਕਰਦੇ ਆ?
Happy birthday.
ਜਿਵੇਂ ਸੀਮਿੰਟ ਦਾ ਬਣਿਆ ਵਾ ਹੁੰਦਾ ਉਵੇਂ ਲੱਗੇ।
ਕੋਈ ਗੱਲ ਨਹੀਂ। Happy birthday.
ਲੈ ਮੈਂ ਕੱਟ ਗਿਆ ਜਿਹੜਾ ਹੁਣ ਪੂਰਾ ਹੋਇਆ।
ਉਹ ਖੜ ਜਾਓ, ਇੱਕ ਹੈਪੀ ਬਰਥਡੇ ਦਾ ਰਹਿ ਗਿਆ। ਹੈਪੀ ਬਰਥਡੇ ਸੰਦੀਪ।
ਨਾ ਨਾ ਨਹੀਂ
ਅੱਠ ਘੰਟੇ ਐਡਵਾਂਸ ਦੇਈਦੇ।
ਕਰਨ ਪਿੱਛੇ ਲਓ, ਕਰਨ ਪਿੱਛੇ
ਅਮਨ ਆਇਆ ਇਸ
ਉਹ ਸੱਤ ਘੰਟੇ ਵੀਹ ਮਿੰਟ ਪਹਿਲਾਂ ਐਡਵਾਂਸ ਕਰਤਾ ਮੈਂ ਹੈਪੀ ਬਰਥਡੇ ਦਾ।
ਪਹਿਲਾਂ ਮੈਂ ਆਪਣੀ ਮੰਮੀ ਦਾ ਵਿਸ਼ ਕਰਦੀ ਹਾਂ। ਮੰਮੀ ਦਾ ਬਰਥਡੇ ਏ ਹੈਪੀ ਬਰਥਡੇ। ਹੁਣ ਮੈਂ ਦੀਦੀ ਦਾ ਮੂੰਹ ਵੇਖ।
ਹਾਂ, ਸੁੱਚ ਚਮਚਾ ਸੁੱਚਾ ਲੈ ਜੀ, ਚਮਚਾ ਸੁੱਚਾ ਲੈ ਜੀ। ਹਾਂ, ਠੀਕ ਹੈ ਨਾ? ਚਮਚੇ ਤਾਂ ਮੈਂ ਲਿਆ ਕੇ ਵੀ ਰੱਖੇ ਵੇ ਤੇ। ਇਹ ਹੈਪੀ ਬਰਥਡੇ।
ਚਲੋ।
ਚੱਕ ਦੇ ਪੁੱਤ, ਮੈਂ ਐ ਨਾ ਬਣਾਈ ਵੀ ਆਪਣੀ ਕਰਨਾ।
ਅਜੀ ਚੱਕ ਲੈ।
ਕਰੋ ਸਰਬ ਹੌਲੀ ਹੌਲੀ ਉਹਨੂੰ। ਵਾਹਿਗੁਰੂ ਰੱਖੇ ਸਾਨੂੰ ਚੜ੍ਹਦੀ ਕਲਾ ਚ।
ਸੋ ਛੇਤੀ ਇੱਕ ਹੋਰ ਅਰਦਾਸ ਹੈ ਜੀ, ਛੇਤੀ ਛੇਤੀ ਘਰ ਦੇ ਵਿੱਚ ਇੱਕ ਹੋਰ ਵਿਆਹ ਆਵੇ, ਅਸੀਂ ਗੋਡੇ ਗੋਡੇ ਚਾਅ
ਹਾਂ।
ਵਿਆਹ ਵਿਆਹ ਵਾਲਾ ਮੁੰਡਾ ਬਾਹਰ ਨੂੰ ਭੱਜ ਗਿਆ।
ਨਿਕਲ ਗਿਆ।
ਉਹਨਾਂ ਪਹਿਲੀ ਖਿਸਕ ਗਿਆ।
ਮੈਨੂੰ ਪਤਾ ਮੇਰੇ ਵੇਲੇ ਲੱਗਣੀ ਵਾਲੀ।
ਮਾਮਾ ਤੂੰ ਨਿਕਲ ਚੱਲੀ ਹੁਣ।
ਦੇਖਦੀ ਮੈਂ ਵੀ ਆਵੇਂ।
ਅੱਛਾ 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 ਅੱਛਾ।
ਅਮਨੇ ਨੂੰ ਮਨਾਉਣੀ ਆ ਮੰਮੀ।
ਕੋਈ ਨੀ, ਕੋਈ ਨੀ। ਉਹ ਤੇ ਐਕਰਾਂ ਦੇ ਚਮਚੇ ਵੀ ਲੈ ਕੇ ਆਉਣ ਤੇ ਨਾਲੇ ਇਹਨਾਂ ਦੇ।
ਨਹੀਂ, ਇੱਕ ਮਿੰਟ, ਤੁਸੀਂ ਫੜਿਆ।
ਕੀ ਹੋ ਗਿਆ?
ਨੂਣ ਨਹੀਂ ਜੀ ਪਾਇਆ ਵਾ, ਚੀਨੀ ਪਾਈ ਵੀ ਸੀਗੀ।
ਗਲਤੀ ਹੋ ਗਈ ਨਾ।
ਕੋਈ ਕੋਈ ਲੋ ਤੋਂ ਆ ਗਿਆ, ਆ ਗਿਆ, ਹੋਰ ਆ ਗਿਆ।
ਨੈਪਕਿਨ ਹੈ ਨਾ।
ਉਹ ਤਾਂ ਹਾਂ, ਨੈਪਕਿਨ ਲੈ ਕੇ ਆਇਆ। ਉਹ ਬੱਲੇ।
ਆ ਦੇਖ ਲਓ।
ਉਹ ਥੱਲੇ ਪੈਰ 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 ਬਚਾ ਕੇ। Thank you. ਅੱਗੇ ਦੇ ਚਾਚੂ ਨੂੰ।
ਉਧਰ ਦੋ।
ਕੋਈ ਕੋਈ ਲੈ ਦੋ।
ਨਹੀਂ ਨਹੀਂ, ਲੈ ਲਓ। ਆ ਗਿਆ ਨਾ, ਕੋਈ ਚਮਚਾ ਹੈਗਾ ਹੈਗਾ ਇੱਧਰ।
ਹੈਗਾ।
ਪੈਦਾ ਨਹੀਂ ਲੈਣਾ ਪੁੱਤਰਾ।
ਇਹਨੇ ਤਾਂ ਆਪਣਾ ਦਮ ਮਾਰ ਲਿਆ, ਇਹਨੇ ਤਾਂ ਵਿੱਚ ਤੇ ਖਾਣੇ ਕੱਢ ਕੇ ਵਿੱਚ ਦਾ ਸਮਾਨ ਜਿਹੜਾ ਇਹਦਾ ਖਾਣੇ ਵਾਲਾ ਤਾਂ।
ਚਾਚੂ, ਫੂਲ ਕਦ ਗੇੜਾ ਮਾਰਨਾ ਹੁਣ?
ਆ ਜੂਗਾ।
ਕਦ? ਬਸ ਕਹਿ ਦਿੰਦੇ ਆ ਜਾਊਗਾ।
ਕੇਕ ਹੋਰ ਆ ਗਿਆ।
ਆ ਜਾਓ ਕਿਤੇ ਦਿਨ ਚਾਚਾ ਜੀ।
ਆ ਜੂਗਾ।
ਖਾਲੀ ਡੱਬਾ।
ਮੈਂ ਨਹੀਂ, ਮੈਂ ਬਹੁਤ ਰੱਜੀ ਮੈਂ ਚਾਹ ਵੀ ਪੀ ਲਈ ਬਸ, thank you.
ਚੱਲ ਬਸ ਮੈਂ ਵੀ।
ਇੱਧਰ।
ਜਸਮੀਨ ਫਿਰ।
ਹਾਂ, ਪੰਮੂ ਭਾਜੀ।
ਜਸਮੀਨ, ਤੂੰ ਵੀ ਫਿਰ।
ਨਹੀਂ ਬੁਆ ਜੀ, ਮੈਂ ਨਹੀਂ ਇੰਨਾ ਮਿੱਠਾ ਖਾਂਦੀ, ਸੂਟ ਨਹੀਂ ਕਰਦਾ ਮੈਨੂੰ।
ਮਾੜਾ ਜਿਹਾ ਲੈ ਲਾ।
ਲੈ ਲਿਆ ਜੀ ਮੈਂ ਤੇ ਸ਼ੁਭ ਜੋ ਖਾਂਦੀ ਤੀ ਮੈਂ ਉਹਦੇ ਚੋਂ ਸ਼ੇਅਰ ਕਰ ਲਿਆ ਸੀ।
ਬੇਬੀ ਆ।
ਹੂੰ।
ਬੇਬੀ ਸਾਡੀ।
ਪਿੰਡਾਂ 'ਚ ਸ਼ਹਿਰਾਂ 'ਚ ਰਹਿਣ ਦਾ ਆਹੀ ਵਧੀਆ ਉਹ ਹੈ, ਜਦੇ ਪਾਰਟੀ ਦਾ ਮਾਹੌਲ ਬਣ ਜਾਂਦਾ
ਕਿਆ
ਨਹੀਂ ਨਾ, ਇੱਕ ਦਸ ਬਾਰਾਂ ਮਿੰਟ ਹੀ ਲੱਗੇ, ਇੱਕ ਮਿੰਟ।
ਮਿੰਟ 'ਚ। ਹੂੰ, ਦੇਖ ਲਓ ਉਹੀ ਆ।
ਪਰ ਮੈਂ ਤਾਂ ਤੁਸੀਂ ਤਾਂ ਸ਼ਹਿਰ ਜਾਂਦੇ ਹਮੇਸ਼ਾ ਲੈਣ, ਕਦੇ ਵੀ ਨਹੀਂ।
ਉਹ ਭੂਆ ਜੀ ਵੀਡੀਓ ਬਣਾਉਣੀ ਹੁੰਦੀ ਆ, ਮਾੜਾ ਮੋਟਾ ਸਰਦਾਰ ਜੀ ਦਾ ਖਰਚਾ ਵੀ ਕਰਾਉਣਾ ਹੁੰਦਾ, ਕੋਈ ਗਿਫਟ ਗੁਫਟ ਵੀ ਲੈਣਾ ਹੁੰਦਾ।
ਹਾਂ,
ਹੁਣੇ ਤਾਂ ਖੜੇ ਪੈਰ ਆ, ਸ਼ਹਿਰ ਨੂੰ ਤਾਂ ਜਾਣਾ।
ਸ਼ਹਿਰ ਨੂੰ ਤਾਂ ਜਾਣਾ ਹੈ, ਗਿਫਟ ਗੁਫਟ ਫਲਾਣਾ ਢਿਮਕਾ ਕਰ
ਹੁਣ ਅੱਜ ਮੈਂ ਤੁਹਾਨੂੰ ਦੱਸਦੀ, ਅੱਜ ਮੇਰੀ ਨਨਾਣ ਦੇ ਮੁੰਡੇ ਦਾ ਜਨਮ ਦਿਨ ਆ।
ਇਹ ਛੋਟੇ ਦਾ
ਹਾਂਜੀ, ਅੱਜ ਅਸੀਂ ਉੱਥੇ ਨੂੰ ਜਾਣਾ ਸ਼ਾਮ ਨੂੰ।
ਇੱਕ ਤਾਂ ਕੈਨੇਡਾ ਗਿਆ, ਇੱਕ ਦਾ ਇੱਕ।
ਹਾਂਜੀ, ਇੱਕ ਦਾ ਕੈਨੇਡਾ ਗਿਆ, ਉਹ ਬੜੀ ਨਣਦ ਦਾ ਮੁੰਡਾ ਗਿਆ ਵਾ ਜੀ।
ਹੂੰ
ਹੂੰ,
ਜਿਹੜੀ ਸਭ ਤੋਂ ਛੋਟੀ ਭੈਣ ਆ ਜੀ, ਜਿਹੜੀ ਸਾਰਿਆਂ ਤੋਂ ਛੋਟੀ ਭੈਣ ਆ,
ਜੀ ਜੀ ਹੂੰ
ਰੱਜੀ ਦੀਦੀ,
ਉਹ ਉਹਨਾਂ ਦੇ ਉਹਨਾਂ ਦੇ ਲੜਕੇ ਦਾ ਜਨਮ ਦਿਨ ਆ ਜੀ।
ਫਿਰ ਤਾਂ ਘਰੋਂ ਘਰ ਜਾਓਗੇ ਨਾ ਮੰਮੀ ਹੋਣੀ?
ਹਾਂਜੀ, ਮੰਮੀ ਦਾ ਹੀ ਜਾਊਗਾ ਜੀ।
ਮੇਰੇ ਬੱਚੇ।
ਅਸੀਂ ਸਾਰੇ ਨੇ ਇਕੱਠੇ ਹੋ ਕੇ ਚੱਲ ਜਾਣਾ।
ਹੂੰ
ਪੁੱਤ ਦਰਵਾਜ਼ਾ ਲਾ ਲਓ, ਏਸੀ ਲੱਗਿਆ ਵਾ ਨਾਲ ਦੀ ਨਾਲ।
ਭਾਜੀ ਉਹਨਾਂ ਨੂੰ ਚਾਹ ਤਾਂ ਨਹੀਂ ਪੀਣੀ, ਨਾਲ ਬਣਾਉਣੀ ਹੈ ਤੁਸੀਂ?
ਨਾ ਨਾ ਨਾ, ਆਹ ਕੋਲਡ ਡਰਿੰਕ ਲੈਂਦੀ।
ਮੈਂ ਉਧਰ ਦਿਓ ਤੁਸੀਂ।
ਤੁਸੀਂ ਸਪਰਾਈਟ ਲੈ ਲਓ, ਵੀ ਲੈਂਦਾ ਆ।
ਉਹ ਨਾ, ਮੈਂ ਤਾਂ ਦਿਲ ਨਹੀਂ ਕਰਦਾ, ਮੈਂ ਤਾਂ ਤੈਨੂੰ ਪਤਾ ਘੱਟੇ ਪੀਂਦੀ ਮੈਂ।
ਦੇਖ ਲਓ।
ਉਦਾਂ ਮੈਂ ਕਿਹਾ ਬੱਚੇ ਸਪਰਾਈਟ ਵੀ ਪੀਂਦੇ ਹੋਣੇ ਆ।
ਹਾਂਜੀ।
ਬਸ ਮੈਂ ਆਹ, ਚਲੋ ਖਾ
ਹਾਂਬੂ ਕੋਈ ਮਗਰ ਨਹੀਂ ਪਿਆ ਵਾ, ਉਹ ਖਾ ਲਾ।
ਪਾਮ ਹੋਰ ਹੋਰ ਖਾਈ।
ਹੋਰ ਲੈ ਲਈ।
ਹੋਰ ਪਿਆ ਤੇਰੇ ਜੋਗਾ, ਦੋ ਕੇਕ ਤਾਂ ਹੀ ਮੰਗਾਏ ਆ।
ਨਾਮ ਕੀ ਹੈ? ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਵਿਕਰਮ ਸਿੰਘ ਵਿੱਕੀ ਕਹਿੰਦੇ ਹੁੰਦਾ।
ਵਿੱਕੀ ਆ ਇਹ, ਉਹਦਾ ਵੀ ਵਿੱਕੀ ਆ ਨਾ ਤੁਹਾਡਾ ਨਾਂ।
ਮੈਂ ਤਾਂ ਹੀ ਨਹੀਂ ਕਿਹਾ, ਮੈਂ ਕਿਹਾ ਵੀ ਇਹਨਾਂ।
ਇਹਨਾਂ ਨੂੰ ਵੀ ਵੀਡੀਓ 'ਚ ਲੈ ਲੈਣਾ ਸੀ ਉਹਨਾਂ ਨੂੰ।
ਲੈ ਲਿਆ।
ਹਾਂਜੀ ਹਾਂਜੀ।
ਪਤਾ ਜੀ ਇਹਨਾਂ ਨੇ
ਹਾਂ,
ਸਰਦਾਰ ਜੀ ਨੇ ਜਦ ਬਲੌਗ ਸ਼ੁਰੂ ਕਰਿਆ ਜਦ ਵੀ ਨਾਲੇ ਸੀਗੇ ਭਾਜੀ।
ਆ ਡੋਰ ਖੋਲ ਦੋ, ਬਾਹਰ ਖਟਕਾ ਲਓ।
ਸ਼ੁਭ ਹੈ, ਸ਼ੁਭ
ਉਹ ਉਹਦਾ ਹੱਥ ਨਹੀਂ ਨਾ ਪੁੱਜਦਾ ਜੀ।
ਕੋਈ ਅੱਛਾ ਬੱਚੇ ਕਰਦੇ ਆ।
ਇਹ ਚਾਚਾ
ਕਾਏ। ਅੱਛਾ, ਇੱਕ ਹੱਥ 'ਚ ਬੰਦੂਕ, ਵਾਹਿਗੁਰੂ।
ਹਾਏ ਰੱਬਾ,
ਰਾਤ ਤਾਂ ਸਾਨੂੰ ਡਰਾਉਣ
ਡਰੋ ਭਾਈ, ਇਹ ਤੇ ਡਰੋ।
ਡਰਦੇ ਡਰਦੇ ਸਾਰੇ ਡਰਦੇ
ਆਲੂ
ਨਾ ਥੱਲੇ ਠੀਕ ਹੈ,
ਅਸੀਂ।
ਸਾਡੇ ਜ਼ਿਆਦਾਤਰ ਆਸਣ ਥੱਲੇ ਹੀ ਲੱਗਦੇ।
ਆਪਣਾ ਜੀਰੀ ਤਾਂ ਨਿਬੜ ਗਿਆ।
ਆਪਣੇ ਬਾਅਦ ਨਿਬੜੇ ਗਿਆ ਜੀ, ਹੁਣ ਤਾਂ ਇੰਜਨ ਵਾਲੀ ਹੋ ਰਹਿ ਗਈ।
ਅੱਛਾ,
ਤਿੰਨ ਕੁ ਕਿੱਲੇ ਹੈ ਜੀ ਬਾਕੀ।
ਆ
ਘਰ ਦੇ ਨਾਲ ਜਿਹੜੀ।
ਹਾਂਜੀ, ਨਹੀਂ ਘਰ ਦੇ ਨਾਲ ਹੀ ਉਹ ਅ, ਥੱਲੇ ਆ
ਚੱਕ ਨੂੰ ਟਿਕਾਣੇ ਰੱਖ ਆਪਣੇ ਨੂੰ।
ਅੱਛਾ ਜੀ,
ਜੀ।
ਮੈਂ ਉਹਨੂੰ ਸਾਹਮਣੇ ਹੀ ਦਿਖਾਉਂਦਾ ਤਾ
ਹਾਂ ਜੀ, ਹਾਂ ਹਾਂ ਹਾਂ, ਉੱਥੇ।
ਸਾਹਮਣੇ ਸਫੈਦੇ ਜਿਹੇ ਦਿਖਦੇ ਜਿੱਥੇ।
ਹਾਂਜੀ ਹਾਂਜੀ ਹਾਂਜੀ।
ਬੰਦੂਕ ਮਾਰੀ ਬੈਠ।
ਹੂੰ
ਸੇਕ ਪੈ ਜਾਂਦੀ ਵੀ ਵੱਧ ਫਲਦਾ ਹੀ ਨਹੀਂਗਾ। ਉਹ ਗੱਲ ਨਹੀਂ ਬਣ ਸਕਦੀ ਆ ਬਲਾਚੌਰ ਰੋਪੜ ਏਰੀਏ 'ਚ।
ਤੁਹਾਡੇ ਦਰਖਤ ਨਹੀਂ ਦੇਖਣ ਨੂੰ ਹੈਗਾ।
ਤੁਹਾਡੇ ਜੀ
ਦਰਖਤ ਹੀ ਨਹੀਂ ਹੈਗਾ, ਸਹੀ ਗੱਲ ਆ। ਜਿਹੜਾ ਰਹਿੰਦਾ ਹੁੰਦਾ ਸੀ ਉਹ ਗਵਰਨਮੈਂਟ ਨੇ ਚੱਕ ਲਿਆ
ਉਧਰ ਧਰਤੀ
ਕੋਈ ਗੱਲ ਮੋਟਰਾਂ ਪਰ ਵੀ ਨਹੀਂ ਦੇਖਦਾ।
ਰੋਡਾਂ ਵਾਲਾ।
ਤੁਹਾਡੇ
ਮੋਟਰਾਂ
ਸਹੀ ਗੱਲ
ਪੱਸੀ ਪੱਸੀ ਦੀ ਧਰਤੀ ਆ ਜੀ, ਉਹਦੇ ਕਰਕੇ
ਪਰ ਵੀ ਨਹੀਂ।
ਉਹ ਤਾਂ ਹੈ ਹੀ ਨਹੀਂ ਜਿੱਦਾਂ ਉਹਦੇ ਹੁਣ ਇਹ ਸਾਡੇ ਜਾਂਦੇ ਆ ਨਾ ਬੜੇ ਪਤਾ ਆਪਣੇ ਸਾਈਡ।
ਹਾਂ ਹੂੰ
ਸਾਰੇ ਪਾਸੇ।
ਸਾਡੇ ਸਿਸਟਮ ਖਰਾਬ ਹੋ ਗਿਆ ਜ਼ਿਆਦਾ।
ਸਹੀ ਗੱਲ ਹੈ, ਹਰਿਆਈ ਹੈ ਹੀ ਨਹੀਂ।
ਹੈ ਹੀ ਨਹੀਂ। ਆਹ
ਸਾਡੇ ਏਰੀਆ ਮੈਂ ਕਹਿੰਦਾ ਯਾਰ ਲੈ ਯਾਰ।
ਹਾਂ, ਇੱਥੇ ਰੋਪੜ ਏਰੀਆ ਹੋਇਆ, ਚਮਕੌਰ ਸਾਹਿਬ ਏਰੀਆ ਹੋਇਆ, ਇਹ ਵਧੀਆ ਹੈ, ਬੰਦੇ ਵੀ ਚੰਗੇ ਆ।
ਅਸਲ ਜਾਣ ਅਸਲ ਚ ਪਹਿਲਾਂ ਪਹਾੜੀ ਵੀ ਸੀ ਇੱਥੇ, ਲਾਈਕ ਇੱਧਰ ਹੀ ਸ਼ੁਰੂ ਹੋ ਜਾਂਦਾ।
ਹਾਂਜੀ, ਹਾਂਜੀ।
ਹਾਂ ਹਾਂ, ਨਾਲ ਨਾਲ ਤਾਂ ਇੱਥੇ ਤਾਂ ਤੁਸੀਂ ਦਰਿਆ ਟੱਪਣਾ, ਨਾਲ ਨਾਲ ਪਹਾੜੀ ਹੈ ਸਵਾਲ।
ਸਾਰੇ
ਨਹੀਂ, ਇਹ ਤਾਂ ਪਹਿਲਾਂ ਪੁਰਾਣੇ ਟਾਈਮ ਤੀਹ ਸਾਲ ਪਹਿਲਾਂ ਦੀਆਂ ਗੱਲਾਂ, ਬੱਤੀ ਸਾਲ।
ਉਦੋਂ ਤਾਂ ਜ਼ਿਆਦਾ ਸੀ ਜੀ, ਬਲਾਚੌਰ ਤੋਂ ਸ਼ੁਰੂ ਹੋ ਜਾਂਦਾ ਸੀ ਕੰਮ।
ਹਾਂ।
ਹੁਣ ਢਾਹ ਢਾਹ ਕੇ ਨਹੀਂ ਪੱਧਰਾ ਕਰਕੇ।
ਜੀ ਜੀ।
ਇਹ ਫੋਰੈਸਟ ਡਿਪਾਰਟਮੈਂਟ ਦੇ ਅੰਦਰ ਆ ਗਈ ਵੀ ਤਾਂ ਬਚ ਗਈ, ਤੇ ਜ਼ਿਮੀਂਦਾਰਾਂ ਦੇ ਅੰਡਰੋਂ ਤੇ ਪੱਧਰ ਹੀ ਕਰ ਦਿੰਦੀ ਸੀ ਜ਼ਮੀਨਾਂ
ਪੱਧਰੇ ਕਰ ਦਿੰਦੇ ਸੀ।
ਪਰ ਉਹਦਾ ਕੋਈ ਰਹਿਣ ਨਹੀਂ ਦਿੰਦੇ ਸਾਡੇ ਲੋਕ, ਇੱਕ ਦਰਖਤ ਵੀ ਛੱਡਦੇ
ਸਾਡੇ ਦਾ ਵੀ ਭੈਣਾ ਪਾਲਿਸੀ ਹੈ ਨਾ ਉੱਥੇ ਸਾਫ ਸੁਥਰਾ ਅਮਰੀਕਾ, ਇੱਥੇ ਅਮਰੀਕਾ ਦੀ ਸੀਰੀਜ਼ ਗੱਲ ਕਰਨੀ ਹੈ।
ਨਹੀਂ।
ਉੱਥੇ ਦਾ ਦਰਖਤ ਸੁੱਕਾ ਉਹਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਪੱਟ ਸਕਦੇ। ਇੱਥੇ ਹਰੇ ਨੂੰ ਵੀ ਦੀ ਇੱਕ ਨਹੀਂ ਲਾ ਦਿੰਦੇ।
ਜਾਂਦੀ ਹੈ ਜੀ।
ਕੋਈ ਹੈ ਹੀ ਨਹੀਂ। ਜਿਹਦੇ ਪਰ ਸਰਕਾਰੀ ਟੱਕ ਲੱਗ ਗਿਆ, ਉਹ ਬਚ ਜਾਊਗਾ ਦਰਖਤ।
ਹਾਂਜੀ ਹਾਂ।
ਜਿਹੜਾ ਪ੍ਰਾਈਵੇਟ ਆ, ਉਹਦਾ ਜਦ ਮਰਜ਼ੀ ਲਾਓ ਆਪਣਾ, ਜਦ ਮਰਜ਼ੀ ਪੱਟ ਲਓ।
ਸਰਕਾਰੀ ਟੱਕ ਵਾਲੇ ਵੀ ਨੇ ਬੰਨ ਪੁੰਨ ਵਾਲੇ ਦਾ ਤੋੜੀ ਪੱਟੀ
ਹਾਂ, ਉੱਪਰ ਉੱਪਰ ਦੇ ਵੱਢ ਲੈ ਜਾਂਦੇ ਚੋਰ।
ਹਾਂ।
ਸਾਡੇ ਉਦਾਂ ਵੀ ਗਰਮੀ ਦਾ ਵੀ ਫਰਕ ਆ।
ਹਾਂਜੀ।
ਸਾਡੇ ਨਾ ਇੱਥੇ ਹਰਿਆਲੀ ਜੀ ਹੋਣ ਕਰਕੇ ਨਾ ਹਾਂ।
ਸਾਡੇ ਗਰਮੀ ਦਾ ਵੀ ਫਰਕ ਆ। ਸਾਡੇ ਗਰਮੀ ਜ਼ਿਆਦਾ ਆ।
ਹਾਂ, ਸਾਡੇ ਵੀ ਇੱਧਰ ਟੈਂਪਰੇਚਰ ਦਾ ਥੋੜਾ ਜਿਹਾ ਹਾਂ।
ਫਰਕ ਆ। ਸਾਡੇ ਤਾਂ ਪੰਤਾਲੀ ਅੜਤਾਲੀ ਤੱਕ ਵੀ ਚੱਲ ਜਾਂਦਾ।
ਬੱਲੇ, ਟੈਂਪਰੇਚਰ ਜੀ ਬੱਲੇ।
ਸਾਡੇ ਬਿਆਲੀ ਕੁ ਤੱਕ ਹੱਦ ਹੈ।
ਸਾਡੇ ਅੜਤਾਲੀ।
ਅੱਛਾ ਜੀ।
ਆ ਮੀਂਹ ਪੈਣ ਤੋਂ ਪਹਿਲਾਂ ਅੜਤਾਲੀ।
ਚੱਕ ਦੇ ਬੱਟੇ।
ਉਹ ਗੇਟ ਲੱਗਦਾ ਨਾ ਉਹਨਾਂ ਦਾ।
ਮੈਂ ਕਿਹਾ ਉਹ ਵੀ ਖਾ ਲੈਂਦੇ।
ਹਾਂਜੀ, ਹਾਂ।
ਆਏ ਆ ਦੱਸ।
ਭੂਆ ਜੀ ਆਪ ਛਕਦੇ ਨਹੀਂ, ਸਭ ਦੀ ਟੈਨਸ਼ਨ ਹੈ ਭੂਆ ਜੀ ਨੂੰ।
ਉਹ ਤੇ ਖਾ ਕੇ ਇੱਧਰ ਨੂੰ ਆ ਗਿਆ।
ਮੈਨੂੰ ਯਾਦ ਆ, ਤੁਸੀਂ ਕਿਹਾ ਤਾਂ ਮੂੰਗੀ ਮਸਰੀ ਦੀ ਦਾਲ ਤੇ ਇੱਕ ਪ੍ਰਸ਼ਾਦਾ, ਪਤਾ ਨਹੀਂ ਮੱਕੀ ਦਾ ਕਿਹਾ ਤਾਂ ਪਤਾ ਨਹੀਂ ਕਣਕ ਦਾ ਕਿਹਾ ਤਾਂ। ਕਣਕ ਦਾ, ਹਾਂ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਬਣਾ ਲਓ।
ਨਹੀਂ, ਨਹੀਂ।
ਮੰਮੀ ਕਹਿੰਦੀ ਭੂਆ ਮਨਾ ਕਰਦੇ ਆ ਵੀ ਮੈਂ ਕੁਝ ਨਹੀਂ ਖਾਣਾ।
ਉਹ ਤਾਂ ਘਰੇ ਖਾ ਕੇ ਆਈ ਆ।
ਓਕੇ।
ਇੰਨਾ ਕੁਛ ਕਿੱਥੇ।
ਕਿੱਥੇ ਕਿੰਨੇ ਹੈਲਥ ਕੌਨਸ਼ੀਅਸ ਜੇ ਹੋ ਜਾਂਦੇ ਆ ਨਾ, ਜਿਹੜੇ ਵੀ ਫੋਰਨ ਤੋਂ ਆਉਂਦਾ ਹੈ।
ਫਿਰ ਹੁਣ ਗਰਮੀ ਆ, ਜੇ ਬਿਮਾਰ
ਹਾਂ, ਉਹ ਆ, ਇਸ ਕਰਕੇ।
ਡਰ ਵੀ ਲੱਗਦਾ, ਬਿਮਾਰ ਹੋ ਗਿਆ ਤਾਂ ਫੇਰ ਔਖਾ ਹੋ ਟਾਈਮ।
ਉਹ ਵੀ ਲਿਮਟਿਡ ਡੇ ਹੁੰਦੇ ਆਪਣੇ ਕੋਲ।
ਜੀ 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 ਜੀ।
ਉਹਦੇ ਵਿੱਚ ਦੋ ਚਾਰ ਦਿਨ ਬਿਮਾਰੀ ਨਿਕਲਿਆ, ਸਰੀਰ ਖਰਾਬ ਹੋ ਜਾਂਦਾ।
ਬਿਮਾਰ ਹੋਇਆ ਬੰਦਾ ਫਿਰ ਠੀਕ ਹੋਣ ਤੋਂ ਬਾਅਦ ਵੀ ਤਾਂ ਚਾਰ ਪੰਜ ਦਿਨ ਉਦਾਂ ਨਹੀਂ ਜੀ ਤਾਪ ਆਉਂਦਾ।
ਅਮਰੀਕਾ ਨੇ ਜਿਹੜੀ ਆਪਣੀ ਮਾਸੀ ਆਏ ਸੀਗੇ, ਉਹ ਦੇਖ ਲਓ ਕਿੰਨੇ ਉਲਝੇ ਰਹੇ ਉੱਥੇ ਜਾ ਕੇ, ਬਹੁਤ ਉਲਝੇ ਰਹੇ। ਇੱਕ ਮਾਸੀ ਆਏ ਸੀ ਸਾਡੇ ਵੀ।
ਕਿਹੜੇ ਦੇ? ਕਿੱਥੇ ਤੋਂ?
ਅਮਰੀਕਾ ਤੋਂ ਆਏ ਸੀ, ਉਹਨਾਂ ਦਾ ਉਹ ਨਹੀਂ ਪਤਾ ਮੈਨੂੰ ਵੀ ਕਿਹੜੇ ਹੁੰਦੇ ਆ।
ਅੱਛਾ ਉੱਥੇ ਤੋਂ ਹੀ ਆ।
ਹਮ, ਮੈਨੂੰ ਪਤਾ ਭੂਆ ਵੀ ਇੱਥੇ ਦੇ ਆ।
ਉਦੋਂ ਕਿਦਾਂ ਹਨਾ?
ਨਹੀਂ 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 ਨਹੀਂ, ਉਸ ਤੋਂ ਬਾਅਦ ਅਹ ਉਹ ਸਾਡੇ ਘਰ ਆਏ ਸੀ ਪਹਿਲਾਂ, ਫੇਰ ਮਾਲਾ ਆਏ ਸੀਗੇ।
ਦੀ ਉਹ
ਨਿਊਯਾਰਕ।
ਨਿਊਯਾਰਕ ਤੋਂ ਹੋਣੇ, ਹਾਂ।
ਉਹ ਨਰਸ ਹੈ ਜੀ ਉੱਥੇ, ਨਰਸ ਹੈ ਜੀ।
ਠੀਕ।
ਹਾਂਜੀ ਹਾਂਜੀ।
ਕਿਆ ਪਤੀਸੇ ਵਾਲੀ ਬਰਫੀ ਵੀ ਖਾ ਲਈ, ਆਹ ਬਰਫੀ ਵੀ ਖਾ ਲਈ, ਹੁਣ ਆਹ ਵੀ ਖਾ ਲੈਣੀ ਆ।
ਪਰ ਉਹ ਆਹੋ।
ਫਿਰ ਮੈਂ ਸ਼ੂਗਰ ਆ, ਮਿੱਠਾ ਹੀ
ਤੂੰ ਤੂੰ ਐਂ ਕਰ, ਮੇਰੇ ਬਚਾਓ ਵਾਸਤੇ ਡੱਬਾ ਆਪਣੇ ਕਮਰੇ 'ਚ ਰੱਖ ਲੈ, ਖਾ ਜਾ, ਸ਼ਾਮ ਤੱਕ ਖਤਮ ਕਰ ਦੇ ਸਾਰਿਆਂ ਨੂੰ।
ਕਾਹਤੇ ਆਏ, ਕਾਹਤੇ ਇਹ ਕੰਮ ਗਲਤ ਹੈ, this is very wrong.
ਹਾਂ।
ਮਾਸੀ ਮਾਸੀ ਨੂੰ ਕਿਹੜਾ ਨਾ ਮਿੱਠਾ ਪਸੰਦ ਆ, ਕਦੇ ਕਦੇ ਖਾ ਹੋ ਜਾਂਦਾ ਮਾਸੀ।
ਤੁਸੀਂ ਸਾਰੇ ਜਣੇ ਰਲ ਕੇ ਖਤਮ ਕਰੋ ਨਾ ਡੱਬੇ ਨੂੰ, ਮੇਰੇ ਕੋਲ ਛੱਡੋ।
ਕਦੇ ਕਦੇ।
ਖਾਓ ਡੱਬਾ, ਮੈਂ ਮੈਨੂੰ ਗੁੱਸਾ ਪਾਵਾ ਆ ਜਾਂਦਾ ਫਿਰ।
ਇਹ ਵਿੱਕੀ ਹੋਈ ਨਹੀਂ ਖਾਂਦਾ ਬਾਰਡਰ ਲੈਣ ਬਾਰਡਰ ਲੈਣ।
ਆ ਦੇ ਇਹਨੂੰ, ਇਹਨੂੰ ਦੇ ਦੇ।
ਨਿਆਣੇ ਤਾਂ ਖਾਂਦੇ ਹੁੰਦੇ ਆ।
ਬਾਰਡਰ, ਅੱਛਾ।
ਮਤਲਬ ਮੈਂ ਪਹਿਲਾਂ ਪਹਿਲਾਂ ਉੱਥੇ ਬੈਠਾ ਤਾਂ, ਫਿਰ ਉੱਥੇ ਉੱਥੇ, ਫਿਰ ਘੁੰਮ ਘੁੰਮ ਕੇ ਇੱਥੇ ਆ ਗਿਆ।
ਟੇਸਟੀ ਹੈ ਤੁਹਾਡੀ।
ਪੂਰੇ ਕਮਰੇ ਦਾ ਗੇੜਾ ਦੇ ਹੋ ਗਿਆ।
ਰਸੋਈ ਚ ਪੇਟ ਪੂਜਾ ਕਰਕੇ ਫਿਰ ਉਰੇ ਆ
ਮੈਂ ਲੈ ਲਿਆ ਬਸ, ਲੇਟ ਲੇਟ ਲੈਣੀ ਨਹੀਂ ਮੈਂ ਏਦਾਂ ਹੀ। ਮੈਂ ਲੈਣਾ ਇੰਨਾ ਮਿੱਠਾ ਨਹੀਂ ਖਾਂਦਾ।
ਇਹ ਚਮਕੌਰ ਸਾਹਿਬ ਦੇ ਕੋਲ ਇੱਕ ਪਿੰਡ ਆ, ਉਹ ਬਿੱਲਾ ਬ੍ਰਹਮਪੁਰ ਦੇ ਚਮਕੌਰ ਸਾਹਿਬ ਦੇ ਗੱਭੇ ਆ ਪਿੰਡ ਆ ਸਹਾਰਨਪੁਰ।
ਸਾਰੰਗਪੁਰ।
ਸਾਰੰਗਪੁਰ।
ਹਾਂ।
ਕਿੱਥੇ ਕਾ ਉਹ?
ਉਹ ਵਿੱਚ ਜਿਹਨੂੰ ਫੜ ਕੇ ਲੰਬਾ ਜਿਹਾ ਜਾਂਦਾ, ਵਿੱਚ ਨੂੰ ਚਲੇ ਜਾਂਦਾ ਉਹ ਰੋਡ ਹਾਂ ਹਾਂ ਹਾਂ।
ਬੰਨ ਦੇ ਨਾਲ ਲੱਗਦਾ ਨਾ। ਸਾਰੰਗਪੁਰ।
ਸਾਰੰਗਪੁਰ।
ਉਹਦਾ ਮੁੰਡਾ ਸੀ ਮੇਰੇ ਨਾਲ ਬਾਹਰ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਉਹ ਵੀ ਸਰਦਾਰ ਸੀ, ਉਹਦੇ ਮੁੰਡੇ ਦਾ ਸੁਭਾਅ ਬਹੁਤ ਚੰਗਾ ਸੀ। ਮੇਰੇ ਨਾਲ ਇਕੱਠੇ ਰਹੇ ਗਿਆ ਬਾਰਾਂ ਸਾਲ।
ਭਾਜੀ ਕਹਿੰਦੇ ਵੀ ਤੁਹਾਡੇ ਏਰੀਆ 'ਚ ਸਰਦਾਰ ਬੰਦੇ ਬਹੁਤ ਆ।
ਬਹੁਤ ਸਾਰੇ ਸਰਦਾਰ ਆ ਸਾਡੇ ਸਾਡੇ ਤਾਂ ਕਟਾਈ
ਕਾਫੀ ਜ਼ਿਆਦਾ। ਧਰ- ਇਹ ਨੋਟ ਕਰੋ, ਧਰਤੀ ਕਿਹੜੀ ਹੈ।
ਹਾਂਜੀ ਹਾਂ।
ਇਹ ਤਾਂ ਸਾਡੇ ਅਸੀਂ ਕਹਿੰਦੇ ਉਸ ਦਾ ਸੀ
ਧਰਤੀ ਹੈਗੇ ਹੈਗੇ ਆ, ਮੂਲ ਵੀ ਹੈਗੇ ਆ।
ਹੋਇਆ ਤੇ
ਤੇ ਜਿੱਦਾਂ ਭੈਣ ਦਾ ਹੁਣ ਸਾਡੇ ਦਾ ਨੇਚਰ ਜਿਹੜਾ, ਸਾਡਾ ਤਾਂ ਸਾਰੇ ਟੱਬਰ ਸਰਦਾਰਾਂ ਦਾ ਇੱਕ ਅਹ, ਜਾਨ ਮਹਾਲ ਆ, ਉਹ ਵੀ ਪਰਨਾ ਬੰਨ ਕੇ ਰੱਖਦਾ ਤਾਂ ਉਹਦੀ ਵਾਲ ਕੱਟ ਹੋਵੇ ਜਾਂ ਆਮਨੇ ਦੇ ਉਹ ਬਾਕੀ ਨਹੀਂ ਤਕਰੀਬਨ ਸਾਰੇ ਸਰਦਾਰ ਆ ਸਾਡੇ ਦੇ।
ਮੈਂ
ਤੇ ਇਹ ਧਰਤੀ ਵੀ ਆਪਣੀ ਤੁਹਾਨੂੰ ਪਤਾ ਹੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਹੈ ਨਾ। ਹੂੰ। ਉਹਦਾ ਵੀ ਸ਼ਹੀਦਾਂ ਦੀ ਧਰਤੀ।
ਕੱਲ ਕਾਪੀਆਂ ਚੱਕ ਲਿਆ, ਮੈਂ ਕੰਮ ਦੇਖ ਲਵਾਂ ਤੇਰਾ।
ਕਿੰਨੇ ਕੁ ਸਮੋਸੇ ਬਚੇ ਹੋਏ ਆ?
ਨਾ ਹਜੇ ਮੈਂ ਕੋਲ ਨਹੀਂ ਆਉਣਾ।
ਭਾਬੀ ਨੂੰ
ਫਿਰ ਠੀਕ, ਫਿਰ ਠੀਕ ਆ।
ਹਾਂ, ਮੈਂ ਕੋਲ ਨਹੀਂ ਆਉਣਾ। ਕੁਛ ਭਾਬੀ ਉਹ ਜਿਹੜੇ ਲੈ ਗਏ ਤੇ ਹਰੀ।
ਉਹ ਜਿਹੜੇ ਇੱਥੇ ਲੱਗੇ ਹੋਏ ਚਲ ਠੀਕ ਹੈ, ਇਹਦੇ ਮੂੰਹ 'ਚ ਪੈਣੇ ਚਾਹੀਦੇ ਆ, ਵਧੀਆ ਗੱਲ।
ਖਾ ਗਏ।
ਮੇਰੇ ਨਾਲ ਗੱਲ ਕਰ, ਮੈਨੂੰ ਫੋਨ ਆਇਆ।
ਰੁਕਣਾ ਹੋ ਚਲ ਗਏ।
ਚਲੋ ਚਲੋ ਬਸ ਹੁਣ ਬਹੁਤ।
ਤੂੰ ਅੱਜ ਰਾਤ ਰਹਿ ਜਾ ਹੁਣ।
ਅੱਜ ਨਹੀਂ, ਫਿਰ ਕਿਸੇ ਦਿਨ।
ਲੈ ਸੋਲਾਂ ਤਰੀਕ ਆ ਗਈ, ਤੁਸੀਂ ਕਹਿਣਾ ਬਾ ਮੈਂ ਕੰਮ ਕਰਦੀ, ਮੈਂ ਇਹ ਕਰਦੀ, ਮੈਂ ਉਹ ਕਰਦੀ।
ਸੋਲਾਂ ਕਿਤੇ ਉਹੀ ਆਣੀ ਜੈਸਮੀਨ ਉਦਾਂ ਦਾ।
ਨਾ ਬਾਬਾ ਜੀ, ਅੱਜ ਦੋ ਤਰੀਕ ਹੋ ਗਈ।
ਨਹੀਂ, ਉਹ ਵਿਚਾਰੇ ਨੇ ਪਤਾ ਦਾ ਆਪਣਾ।
ਬਿਜ਼ਨਸ ਬਿਜ਼ਨਸ ਕਿਆ ਭੂਆ ਦਾ ਸਕੇਜੂਲ ਹੀ ਬਹੁਤ ਬਿਜ਼ੀ ਆ। ਨਾਲੇ ਸ਼ਰਤ ਮੇਰੇ ਨਾਲ ਹਜ਼ਾਰ ਹਜ਼ਾਰ ਰੁਪਏ ਦੀ ਹਜ਼ਾਰ, ਜੇ ਮੈਂ ਜਿੱਤ ਗਈ ਤਾਂ ਵੀ ਤੁਸੀਂ ਦੇਣਾ, ਜੇ ਤੁਸੀਂ ਹਾਰ ਗਏ ਤਾਂ ਵੀ ਤੁਸੀਂ।
ਮਤਲਬ ਰਾਤ ਭੂਆ ਦੇ ਕੋਲ ਰਹਿਣ ਦੀ ਗੱਲ ਆ। ਆ ਲੈ।
ਆ ਡੱਬਾ।
ਆਹ ਟੈਨਸ਼ਨ ਹੁੰਦੀ, ਦੇਖ ਮੈਨੂੰ ਕੰਮ ਦਿਖਾਉਣ ਆਈ ਆ ਉਹ ਵੀ ਮੇਰਾ ਕੰਮ ਦੇਖ।
ਕਰਨ ਨੂੰ ਲੈ ਹੋਈ।
ਡੱਬਾ ਵੀ ਨਹੀਂ।
ਮੈਂ ਵੀ ਮੈਂ ਚੱਕ ਲੈ ਚੱਲ ਜੂ।
ਸ਼ਿਵਰੀ ਤੇ ਰਹਿੰਦੇ ਬੱਚੇ।
ਫਿਰ ਕਿਸੇ ਵਾਰ ਦੇਖ ਲਾਂਗੇ, ਤੂੰ ਹੀ ਮੇਰੇ ਕੋਲ ਰਾਤ ਰਹਿ ਲਈ ਆ ਜੀ ਉੱਧਰ।
ਹਾਂ, ਆ ਬਣ ਗਈ ਗੱਲ, ਲੈ ਤੇਰੇ ਤਮੰਨਾ ਤੋਂ ਵੀ।
ਨਾਲ ਮੈਂ ਕੱਪੜਿਆਂ ਦਾ ਕਰ ਲਈ ਆ ਜੀ, ਜਦੋਂ ਉੱਧਰ ਚੱਲਾਂਗੇ ਸਟੋਰਾਂ ਨੂੰ।
ਚਲੋ ਦੇਖ ਲਓ।
ਮੇਰੇ ਏਰੀਆ ਕਦੇ ਆਏ ਥੋੜਾ ਸ਼ਾਪਿੰਗ ਕਰਨ।
ਨਵਾਂ ਸ਼ਹਿਰ ਆਈ ਨਹੀਂ ਕਦੇ ਦੇਖਣ? ਨਹੀਂ ਆਈ।
ਨਹੀਂ, ਉੱਧਰ ਨਹੀਂ ਗਏ ਭੈਣ ਅਸੀਂ।
ਉੱਧਰ ਗਏ ਨੀ।
ਬਾਕੀ ਸ਼ਹਿਰ ਅਸੀਂ ਛੱਡੇ ਨਹੀਂ ਕੋਈ ਜੈਸਮੀਨ ਦੇ ਵਿਆਹ ਚ, ਇੱਧਰ ਨੂੰ ਗਏ ਨਹੀਂ।
ਇੱਕ ਪਟਿਆਲਾ ਵੀ ਦਾ ਲਾਸਟ ਟਾਈਮ ਉਹ ਕਰਤਾ ਦਾ ਕੈਂਸਲ ਇਹਨਾਂ ਦਾ।
ਹਾਂ, ਲਾਸਟ ਟਾਈਮ
ਨਹੀਂ, ਉੱਥੇ ਵੀ ਤਿਆਰੀ ਖਿੱਚੀ ਵੀ ਸੀ ਇਹਨਾਂ ਨੇ, ਐਂ ਕਹਿਣ ਲੱਗ ਗਏ ਸਵੇਰ ਦੋ ਤਿੰਨ ਦਿਨ ਤੇ ਉਹ ਪਟਿਆਲਾ ਪਟਿਆਲੇ ਜਾਣਾ, ਉੱਥੇ ਦੇ ਪਟਿਆਲੇ ਜਾਣਾ।
ਇਹ ਵੀ ਐਂ ਕਹਿਣ, ਇਹ ਵੀ ਕਹਿਣ ਕਿਤੇ ਕੋਈ ਜਗ੍ਹਾ ਛੱਡੀ ਆ ਜੈਸਮੀਨ ਤੁਸੀਂ?
ਸਤਾਈ ਦੇ ਸੀ ਨਾ।
ਇਹ ਵੀ ਐਂ ਕਹਿੰਦੇ ਸੀਗੇ।
ਬੁਟੀਕ ਬੁਟੀਕ ਵਾਲਾ ਚੱਕਰ ਦਾ, ਬੁਟੀਕ ਦੇ ਉੱਤੇ ਬੁਟੀਕ ਬਹੁਤ ਵਧੀਆ
ਕਿੱਥੇ ਕਿੱਥੇ ਪਟਿਆਲੇ?
ਪਟਿਆਲੇ, ਹਾਂਜੀ।
ਉਹ ਤਾਂ ਹੈ ਹੀ।
ਹਾਂ, ਉੱਥੇ ਬੁਟੀਕ।
ਬਣਾਉਣਾ ਪ੍ਰੋਗਰਾਮ ਦੱਸੋ ਵੀ ਮੈਨੂੰ ਹੀ ਦੱਸੋ।
ਹਾਂ।
ਮੈਂ ਆਪ ਨਹੀਂ ਕਦੇ ਗਈ ਕਿ ਝੂਠ ਝੂਠ ਨਹੀਂ ਬੋਲ। ਮੈਂ ਤਾਂ ਉੱਧਰ ਹੁਣ ਉੱਧਰੋਂ ਆ ਕੇ ਮੈਂ ਸੋਚਿਆ ਤੇ ਮੈਂ ਇੱਕ ਗੇੜਾ ਲਾਵਾਂ।
ਹਾਂ।
ਕਿੱਧਰ ਜਾਣਾ? ਗੱਡੀ ਗੱਡੀ 'ਚ ਚੱਲ ਜਾਵਾਂਗੇ ਸਾਰੇ ਜਾਣੇ।
ਹਾਂ ਹਾਂ, ਤੁਹਾਨੂੰ ਤਾਂ ਲੋਡ ਪਤਾ ਕਿੱਧਰ ਨੂੰ ਪੈਣਾ ਪੈਣਾ।
ਨਹੀਂ ਫਿਰ ਮੈਂ ਇੱਧਰ ਨੂੰ ਆਵਾਂ ਜਾਂ
ਤੁਹਾਨੂੰ ਸਿੱਧਾ ਲੋਡ ਰਹੂਗਾ ਉੱਧਰ ਨੂੰ।
ਕਿੱਦਾਂ ਬਜਾਣੀ ਪਈ?
ਭੂਆ ਜੀ ਭੂਆ ਜੀ ਆਪਣੇ ਨਾਲ ਜਾਣਗੇ।
ਤੁਹਾਨੂੰ ਆਹ ਲੁਧਿਆਣਾ ਸਿੱਧਾ ਪਟਿਆਲਾ।
ਨਹੀਂ ਨਹੀਂ, ਮੈਂ ਉਹਦਾ
ਉਹ ਤਾਂ ਵੀ ਜਾ ਸਕਦੇ ਆਪਾਂ।
ਹਾਂ, ਹਾਂ।
ਉਹ ਵੀ ਠੀਕ ਹੈ, ਇੱਧਰ ਨੂੰ ਵੀ ਆ ਜਾਓ, ਚਲੋ ਥੋੜਾ ਜਿਹਾ ਕੋਈ ਆ ਵੈਸੇ ਚਾਹ ਪਾਣੀ ਪੀ ਕੇ ਉੱਥੇ ਵਧੀਆ ਢੰਗ ਨਾਲ ਨਿਕਲ।
ਉਹ ਤਾਂ ਹੈ ਤਾਂ ਮੈਨੂੰ ਪਤਾ, ਉੱਧਰੋਂ ਲੁਧਿਆਣੇ ਦਾ ਤਾਂ ਮੈਨੂੰ ਪਤਾ ਸਾਰਾ।
ਪਟਿਆਲੇ ਦਾ ਸਾਨੂੰ ਮੈਨੂੰ ਕੁਝ ਨਹੀਂ ਪਤਾ ਵੀ ਜੇ ਤੈਨੂੰ ਨੌਲੇਜ ਉੱਥੇ ਪਟਿਆਲੇ।
ਮੈਨੂੰ ਵੀ ਨਹੀਂ ਪਤਾ ਹੈਗੀ।
ਮੇਰੇ ਨਾਲ ਭੂਆ ਇੱਕ
ਉੱਥੇ ਮਾਰਕੀਟ ਹੈਗੀ ਆ ਇੱਕ ਬਹੁਤ ਵਧੀਆ ਮਾਰਕੀਟ ਆ।
ਮੇਰੇ ਨਾਲ ਇੱਕ ਭੂਆ ਦਾ ਫੋਨ ਆਉਂਦਾ ਪਟਿਆਲੇ ਤੋਂ।
ਅੱਛਾ।
ਉਹ ਕਹਿੰਦੇ ਆ ਮੈਨੂੰ, ਕਹਿੰਦੇ ਜੇ ਕੋਈ ਲੋੜ ਹੁੰਦੀ ਮੈਨੂੰ।
ਪਰ ਇੱਕ ਮੇਰੇ ਔਰਤ ਵੀ ਆ, ਮੈਂ ਉਹ ਕੋ ਦੇਣਾ ਵੀ, ਉਹ ਮੈਨੂੰ ਹਦਾਇਤ ਤੇ ਜਾਣਦੀ ਆ।
ਦੀਦੀ ਨੂੰ।
ਉਹ ਉਹਨੂੰ ਕਹਿੰਦੀ ਮੈਂ ਪਟਿਆਲਾ ਖਰੇ ਮੈਨੂੰ ਲਾਗੇ ਪੈਣਾ, ਪਤਾ ਨਹੀਂ ਕਹਿੰਦੀ ਆ।
ਉਹ ਬੇਚਾਰੀ ਬੇਨਤੀ
ਅੰਬਾਲੇ ਤੋਂ ਪਟਿਆਲਾ ਜ਼ਰੂਰ ਪੈਣਾ।
ਕਿਆ ਵੀ।
ਪਤਾ ਨਹੀਂ ਕਿੱਦਾਂ ਹੈ।
ਕਹਿੰਦੀ ਜੀਜੂ ਪਲੀਜ਼ ਅੱਜ ਦੀਦੀ ਨੂੰ ਉਰੇ ਛੱਡ ਦਿਓ।
ਰੱਖ ਦੀਦੀ ਤਾਂ ਤੇਰੀ ਰਹਿੰਦੀ ਨਹੀਂ, ਉਹ ਕੀ ਕਰਨ ਵਿਚਾਰੇ ਹੈ, ਉਹ ਤਾਂ ਕਹਿੰਦੇ ਰਹੇ ਵੀ ਇੱਥੇ।
ਤੁਸੀਂ ਇੱਕ ਵਾਰੀ ਆਈ ਨਹੀਂ ਕਹਿੰਦੇ ਵੀ ਹਾਂ ਰਾਤ ਲਾ ਕੇ ਗਈ ਹੈ, ਨਹੀਂ ਰਾਤ ਲਾ ਕੇ ਗਈ। ਮੈਂ ਤਾਂ ਹੈਰਾਨ ਆ ਮੰਮੀ ਤੇ।
ਕਹਿੰਦੇ ਲੈ ਗਏ ਇੱਕ ਰਾਤ ਲਾ ਕੇ ਕੋਈ।
ਅਗਲੇ ਉਹ ਸੱਚ ਦੱਸਦੇ ਆ।
ਮੈਨੂੰ ਵੀ
ਸੱਚੀ ਦੱਸਿਆ।
ਕੋਈ ਨਾ।
ਆ ਜਾ ਆ ਜਾ, ਕਰਮਵੀਰ ਵੀ ਪੜਨ ਲੱਗਾ।
ਕਰਨਵੀਰ ਵੀ ਬੈਗ ਚੱਕ।
ਮੈਂ ਹੁਣ ਦੇਖਣਾ ਇਹ ਵੀ ਮੈਡਮ ਦਾ ਸ਼ਿਕਾਇਤ ਆਈ ਅੱਜ।
ਚੱਲ ਕੋਈ ਨਹੀਂ, ਬਾਅਦ ਚ ਦੇਖਣੀ ਹਾਂ, ਤੇਰੀ ਬੁਆ ਬੈਠੀ ਹੈ।
ਆਹੋ ਆਹੋ।
ਚਲੋ ਬਸ ਕੋਈ ਨਹੀਂ।
ਕੋਈ ਨਾ।
ਤੁਸੀਂ ਅਜੇ ਅਟਕੋਗੇ ਹਜੇ ਤਾਂ।
ਬਸ ਹੁਣ ਅਸੀਂ ਵੀ ਨਿਕਲ ਜਾਣਾ, ਮੈਂ ਸਚੋਣੀਆ ਦੀਦੀ ਕੋਲ ਜਾਣਾ ਤੇ।
ਨਾਲ ਲੈ ਕੇ ਜਾਵਾਂਗੇ ਘਰੋਂ ਕਿਸੇ ਨੂੰ।
ਹਾਂਜੀ ਹਾਂਜੀ, ਨਾਲ ਜਾਣਾ ਮੰਮੀ ਦੀਦੀ।
ਮੰਮੀ ਯਾਰ ਬਹੁਤ ਬਿਜ਼ੀ ਜਾਂਦੀ
ਫੋਨ ਫੜਾ ਦੇ।
ਹੂੰ।
<laughs>